ਸੰਦੀਪ ਸਨੀ ਨੂੰ ਬੈਠੇ ਬੈਠੇ ਉਸ ਨੂੰ ਸੁਪਨਾ ਤੇ ਨਹੀਂ ਆਊਗਾ ਜਾ ਕੇ ਕੁੱਟੂਗਾ। ਪੁਲਿਸ ਵਾਲਿਆਂ ਨੇ ਕੁਛ ਨਾ ਕੁਛ ਇਹੋ ਜਿਹੀ ਹਰਕਤ ਕੀਤੀ ਹੋਣੀ, ਕਿਉਂਕਿ ਇਹਨਾਂ ਦੇ ਅਹੰਕਾਰ ਨਹੀਂ ਖਤਮ ਹੁੰਦੇ। ਕਹਿੰਦੇ ਨਾ, ਵਰਦੀ ਤੋਂ ਜ਼ਿਆਦਾ ਇਹਨਾਂ ਨੇ ਅਹੰਕਾਰ, ਆਪਣਾ ਐਟੀਟਿਊਡ ਰੱਖਿਆ ਹੋਇਆ, ਜਿਹੜਾ ਕਰਨਲ ਸਾਹਿਬ ਦੇ ਕੇਸ ਤੇ ਵੀ ਸੀਗਾ। ਤੁਹਾਨੂੰ ਪਤਾ ਇਹਨਾਂ ਨੂੰ ਇੰਨਾ ਜ਼ਿਆਦਾ ਇਹ ਐਨਕਾਊਂਟਰ ਕਰਕੇ ਸੋਚਦੇ ਹਾਂ ਅਸੀਂ ਤੇ ਮਰਡਰਿਸਟ ਹੋ ਗਿਆ। ਕਹਿੰਦੇ ਨਾ ਜਿਹੜੇ ਗੁੰਡਾ ਰਾਜ ਹੁੰਦਾ, ਜਿਹੜੇ ਇੱਕ ਟੈਰਰਿਸਟ ਹੁੰਦੇ ਨੇ, ਉਹਨਾਂ ਨੂੰ ਹੁੰਦਾ ਕਿ ਅਸੀਂ ਤੇ ਖੂਨ ਕਰ ਸਕਦੇ, ਉਹਨਾਂ ਨੂੰ ਕੋਈ ਕਹਿੰਦੇ ਨਾ ਗਿਲਟ ਨਹੀਂ ਹੁੰਦਾ। ਇਹ ਇੰਨੇ ਜ਼ਿਆਦਾ ਪੱਕੇ ਬਣ ਚੁੱਕੇ ਨੇ। Suba Sirhind ਜਿਹੜਾ ਸੀਗੇ ਪੁਲਿਸ ਇੰਸਪੈਕਟਰ, ਜਿਨ੍ਹਾਂ ਨੂੰ ਵੈਸੇ ਇੰਸਪੈਕਟਰ ਪੁਲਿਸ ਯੂਨੀਫਾਰਮ ਦਾ ਨਾਮ ਵੀ ਲੈਣਾ ਬੁਰਾ ਲੱਗਦਾ ਹੈ, ਕਿਉਂਕਿ ਆਪਾਂ ਯੂਨੀਫਾਰਮ ਵਿੱਚ ਇਹ ਜਿਹੇ ਗੁੰਡੇ ਹੈਗੇ ਨੇ ਕਿ ਜਿਹਨਾਂ ਨੇ ਪੰਜਾਬ ਵਿੱਚ ਆਤੰਕੀ ਫੈਲਾਇਆ ਹੋਇਆ ਸੀਗਾ, ਉਹ ਵੀ ਇੱਕ ਉਹਨਾਂ ਵਿੱਚੋਂ ਹੀ ਸੀਗਾ। ਐਂਡ ਤੁਸੀਂ ਦੇਖੋ ਉਹਨਾਂ ਦੀ ਮੌਤ ਕਿਸ ਤਰੀਕੇ ਨਾਲ ਹੋਈ। ਉਹ ਬੰਦੇ ਦੀ ਮੌਤ ਇਹ ਜਿਹੀ ਹੋਈ ਕਿ ਉਸਦੇ ਪਰਿਵਾਰ ਵੀ ਉਸਦੀ ਬਾਡੀ ਲੈਣਾ ਨਹੀਂ ਚਾਹੁੰਦਾ ਸੀ। ਤੁਸੀਂ ਦੇਖਿਆ ਹੋਣਾ ਕਰਨਲ ਸਾਹਿਬ ਦੇ ਕੇਸ ਤੋਂ ਬਾਅਦ ਤਿੰਨ ਚਾਰ ਮਹੀਨੇ ਦਾ ਥੋੜਾ ਠੰਡਾ ਪਿਆ ਸੀਗਾ, ਕਿਉਂਕਿ ਮਾਮਲਾ ਕਾਫੀ ਗਰਮ ਸੀਗਾ। ਤੁਸੀਂ ਦੇਖਿਆ ਹੋਣਾ ਜਿੰਨੇ ਵੀ ਇਹ ਫੇਕ ਐਨਕਾਊਂਟਰਸ ਹੋਏ ਨੇ, ਅੱਜ ਜਾਂ ਕੱਲ੍ਹ ਇਹਨਾਂ ਦਾ ਕੇਸ ਖੁੱਲ੍ਹੇ ਹੀ ਹਨ। ਜਿਹੜੇ ਵੀ ਕੇਸ ਸੀਬੀਆਈ ਗਏ ਹਨ, ਉਹਨਾਂ ਨੂੰ ਜਸਟਿਸ ਮਿਲਿਆ, ਮਗਰ ਪ੍ਰੋਬਲਮ is ਕਿ ਜਸਟਿਸ ਇੰਨੇ ਬਾਅਦ ਕਿ ਜਿਹੜਾ ਜਿਹੜੀ ਉਹਨਾਂ ਨੇ ਪੂਰੀ ਲਾਈਫ ਦੀ ਇੰਜੋਇਮੈਂਟ ਸੀਗੀ, ਜਦੋਂ ਉਹਨਾਂ ਦਾ ਲਾਸਟ ਸਟੇਜ ਸੀ, ਉੱਥੇ ਆ ਕੇ ਉਹਨਾਂ ਨੂੰ ਸਜ਼ਾ ਦੇਣ ਦਾ ਕੋਈ ਫਾਇਦਾ ਨਹੀਂ। ਉਹ ਮਾਵਾਂ ਧੀਆਂ ਜਿਹੜੇ ਆਪਣੇ ਸਾਰਾ ਪਰਿਵਾਰ, ਆਪਣਾ ਪੂਰਾ ਜ਼ਮੀਨ ਜਾਇਦਾਦ ਵੇਚ ਕੇ ਇਹਨਾਂ ਨੂੰ ਸਜ਼ਾ ਦੇਣ ਲਈ ਕੋਰਟਾਂ ਕਚਹਿਰੀਆਂ 'ਚ ਘੁੰਮਦੇ ਰਹੇ ਤੇ ਤੀਹ ਸਾਲ ਬਾਅਦ ਸਜ਼ਾ ਮਿਲੀ ਇਹਨਾਂ ਨੂੰ।
ਉਹ ਕਹਿੰਦੇ ਉਹ ਤਾਂ ਜੇਲ੍ਹਾਂ 'ਚ ਵੀ ਨਜ਼ਾਰੇ ਲੈਂਦੇ ਆ ਇਹੋ ਜਿਹੇ ਅਫਸਰ।
ਇਹ ਦੇਖੋ, ਜਿਹੜਾ ਸਾਡਾ ਵੀ ਕੇਸ ਸੀਗਾ, ਇਹ ਚਾਹੁੰਦੇ ਸੀ ਅਰੈਸਟ ਕਿ ਸਾਨੂੰ ਕਿਸੇ ਤਰੀਕੇ ਯੂਟੀ ਨਾ ਹੋਏ, ਕਿਉਂਕਿ ਪੰਜਾਬ ਪੁਲਿਸ ਤੇ ਪੰਜਾਬ ਜੇਲ੍ਹ ਦੇ ਅੰਦਰ ਤੇ ਇਹਨਾਂ ਨੇ ਇੰਜੋਇਮੈਂਟ ਕਰਨੀ ਸੀ, ਉੱਥੇ ਤੇ ਇਹਨਾਂ ਨੂੰ ਮੁਰਗੇ ਤੇ ਬੋਤਲਾਂ ਵੀ ਸਰਵ ਹੋ ਜਾਂਦੀਆਂ। ਇਹਨਾਂ ਨੂੰ ਸਪੈਸ਼ਲ ਤਿਹਾੜ ਜੇਲ੍ਹ 'ਚ ਪਾਉਣਾ ਚਾਹੀਦਾ, ਜਿੱਥੇ ਇਹ ਜਿਹੜੇ ਸਟੇਟ ਤੇ ਇਹਨਾਂ ਨੇ ਐਨਕਾਊਂਟਰ ਇਹਨਾਂ ਨੂੰ ਸਜ਼ਾ ਮਿਲੀ ਹੈ, ਜਿੱਥੇ ਗਲਤੀ ਕੀਤੀ ਹੈ, ਉਸ ਸਟੇਟ ਤੇ ਕਦੇ ਵੀ ਇਹਨਾਂ ਨੂੰ ਜੇਲ੍ਹਾਂ 'ਚ ਨਹੀਂ ਪਾਉਣਾ ਚਾਹੀਦਾ।
ਪਿਛਲੇ ਦਿਨਾਂ ਵਿੱਚ ਪਟਿਆਲਾ ਜੇਲ੍ਹ ਵਿੱਚ ਇੱਕ ਘਟਨਾ ਹੁੰਦੀ ਹੈ ਸਾਹਮਣੇ ਆਈ, ਜਿਸ ਵਿੱਚ ਦੋਸ਼ ਲੱਗਦੇ ਨੇ ਕਿ ਸੰਦੀਪ ਸਿੰਘ ਸਨੀ ਨੇ ਅੰਦਰ ਜਿਹੜੇ ਬੰਦ ਕੈਦੀ ਪੁਲਿਸ ਅਫਸਰ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਇੱਕ ਉਹ ਪੁਲਿਸ ਅਫਸਰ ਜਿਸ ਨੂੰ ਮਾੜਾ ਮੰਨਿਆ ਜਾਂਦਾ ਰਿਹਾ, ਮੰਨਿਆ ਨਹੀਂ ਜਾਂਦਾ ਰਿਹਾ, ਉਸ ਦੇ ਕਾਰਨਾਮੇ ਹੀ ਐਸੇ ਸੀ ਤੇ ਉਸ ਦਾ ਅੰਤ ਵੀ ਮਾੜਾ ਹੋ ਗਿਆ, ਜਿਸ ਨੂੰ ਸੂਬਾ ਸਿੰਘ ਕਹਿੰਦੇ ਨੇ, ਜਿਹੜਾ ਆਪਣੇ ਆਪ ਨੂੰ Suba Sirhind ਵੀ ਕਹਿੰਦਾ ਸੀ। ਹਾਲਾਂਕਿ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੇ ਮੋੜਵੇਂ ਦੋਸ਼ ਲਾਏ ਕਿ ਉਲਟਾ ਸੰਦੀਪ ਸਿੰਘ ਸਨੀ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਹੋਈ, ਉਹਦੇ ਨਾਲ ਤਸ਼ੱਦਦ ਕੀਤਾ ਗਿਆ, ਜਿਸ ਦੇ ਬਾਅਦ ਪਰਿਵਾਰ ਨੂੰ ਮੁਲਾਕਾਤ ਕਰਨ ਦਾ ਸਮਾਂ ਨਹੀਂ ਮਿਲਦਾ। ਇਹ ਜੱਦੋ-ਜਹਿਦ ਔਰ ਤੁਹਾਨੂੰ ਛੇ ਮਹੀਨੇ ਪਹਿਲਾਂ ਯਾਦ ਹੋਵੇਗੀ ਪਟਿਆਲਾ ਦੇ ਵਿੱਚ ਇੱਕ ਘਟਨਾ, ਜਿਸ ਵਿੱਚ ਪਟਿਆਲਾ ਦੇ ਹੀ ਚਾਰ ਪੁਲਿਸ ਇੰਸਪੈਕਟਰਾਂ ਸਣੇ ਹੋਰ ਕੁਝ ਪੁਲਿਸ ਮੁਲਾਜ਼ਮਾਂ ਨੇ ਇੱਕ ਸਰਵਿੰਗ ਕਰਨਲ ਦੇ ਨਾਲ ਕੁੱਟਮਾਰ ਕੀਤੀ, ਉਹਨਾਂ ਦੇ ਬੇਟੇ ਨਾਲ ਕੁੱਟਮਾਰ ਕੀਤੀ। ਉਹ ਕੇਸ ਹਾਲੇ ਵੀ ਸੀਬੀਆਈ ਦੀ ਇਨਵੈਸਟੀਗੇਸ਼ਨ ਦੇ ਅੰਡਰ ਚੱਲ ਰਿਹਾ ਹੈ। ਉਸ ਕੇਸ ਨਾਲ ਕੁਝ ਅਪਡੇਟ ਤੇ Suba Sirhind ਦਾ ਜਿਹੜਾ ਹਾਲ ਹੋਇਆ ਉਸ ਬਾਰੇ ਗੱਲਬਾਤ ਕਰਾਂਗੇ। ਇਸ ਵਕਤ ਜਸਵਿੰਦਰ ਕੌਰ ਬਾਠ ਜੀ ਸਾਡੇ ਨਾਲ ਨੇ, ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ ਕਿ ਨਵਾਂ ਅਪਡੇਟ ਕੀ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਮੈਡਮ, ਸਭ ਤੋਂ ਪਹਿਲਾਂ ਤੇ ਮੈਂ ਪਟਿਆਲੇ ਦੀ, ਜੇਕਰ ਪਟਿਆਲਾ ਜੇਲ੍ਹ ਦੀ ਇਸ ਘਟਨਾ ਦਾ ਜ਼ਿਕਰ ਕਰਾਂ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਤੁਹਾਡੇ ਤੱਕ ਪਹੁੰਚਦੀਆਂ, ਉਸ ਤੋਂ ਬਾਅਦ ਜਿਹੜਾ ਸੂਬਾ ਸਰਹੰਦ ਜਿਹੜਾ ਕਹਿੰਦਾ ਸੀ ਉਸ ਦਾ ਜਿਹੜਾ ਅੰਤ ਹੋਇਆ, ਇਹ ਸਾਰੀਆਂ ਗੱਲਾਂ ਨੂੰ ਤੁਸੀਂ ਕਿਵੇਂ ਡੀਕੋਡ ਕਰਦੇ ਹੋ?
ਜੀ ਦੇਖੋ, ਲਾਅ ਆਫ ਕਹਿੰਦੇ ਨਾ ਲਾਅ, ਕਰਮਾ ਕਰਮਾ ਸਾਹਮਣੇ ਆਂਦਾ ਹੀ ਆਂਦਾ।
ਹੂੰ
ਯੂ ਇਹਨਾਂ ਦਾ ਕਰਮਾ ਹੁਣ ਦੇਖੋ, ਜਿੰਨੇ ਵੀ ਇਹ ਫੇਕ ਐਨਕਾਊਂਟਰਸ ਕੀਤੇ ਸੀ, ਬੇਸ਼ੱਕ ਤੀਹ ਸਾਲ ਬਾਅਦ ਸਜ਼ਾ ਦਿੱਤੀ ਗਈ, ਮਗਰ ਜਿਹੜਾ ਕਰਮਾ ਕਹਿੰਦੇ ਨਾ, ਉਹ ਜਿਹੜਾ ਸਰਕਲ ਹੁੰਦਾ ਕਰਮ ਦਾ, ਉਹ ਇੱਥੇ ਪੂਰਾ ਕਰਕੇ ਜਾਣਾ ਹੁੰਦਾ। ਜਿਨ੍ਹਾਂ ਦੇ ਬੱਚਿਆਂ ਨੂੰ ਹੈ ਦੇਖੋ, ਜਿਹੜਾ Suba Sirhind ਜਿਹੜਾ ਸੀਗੇ ਪੁਲਿਸ ਇੰਸਪੈਕਟਰ, ਜਿਨ੍ਹਾਂ ਨੂੰ ਵੈਸੇ ਇੰਸਪੈਕਟਰ ਪੁਲਿਸ ਯੂਨੀਫਾਰਮ ਦਾ ਨਾਮ ਵੀ ਲੈਣਾ ਬੁਰਾ ਲੱਗਦਾ, ਕਿਉਂਕਿ ਆਪਾਂ ਯੂਨੀਫਾਰਮ ਵਿੱਚ ਇਹ ਜਿਹੇ ਗੁੰਡੇ ਹੈਗੇ ਨੇ ਕਿ ਜਿਹਨਾਂ ਨੇ ਪੰਜਾਬ ਵਿੱਚ ਆਤੰਕੀ ਫੈਲਾਇਆ ਹੋਇਆ ਸੀਗਾ, ਉਹ ਵੀ ਉਹਨਾਂ ਵਿੱਚੋਂ ਹੀ ਸੀਗਾ। ਐਂਡ ਤੁਸੀਂ ਦੇਖੋ ਉਹਨਾਂ ਦੀ ਮੌਤ ਕਿਸ ਤਰੀਕੇ ਨਾਲ ਹੋਈ। ਹੋਰ ਦੇਖੋ, ਉਹ ਬੰਦੇ ਦੀ ਮੌਤ ਇਹੋ ਜਿਹੀ ਹੋਈ ਕਿ ਉਸਦੇ ਪਰਿਵਾਰ ਵੀ ਉਸਦੀ ਬਾਡੀ ਲੈਣਾ ਨਹੀਂ ਚਾਹੁੰਦਾ ਸੀ। ਇਸ ਤੋਂ ਦਾ ਦਰਦਨਾਕ ਕੋਈ ਚੀਜ਼ ਨਹੀਂ ਹੋ ਸਕਦੀ ਕਿ ਤੁਹਾਡਾ ਘਰ ਦਾ ਪਰਿਵਾਰ ਦਾ ਮੈਂਬਰ ਵੀ ਤੁਹਾਨੂੰ ਅਗ ਲਾਸਟ ਅੰਤਿਮ ਵਿਦਾਈ ਵੀ ਨਹੀਂ ਦੇਣਾ ਚਾਹੇ। ਇਸ ਤੋਂ ਜ਼ਿਆਦਾ ਕੀ ਬੰਦੇ ਨੂੰ ਮਾੜ ਹੋ ਸਕਦੀ ਹੈ?
ਜਿਵੇਂ ਤੁਸੀਂ ਕਿਹਾ ਕਿ ਉਹਨਾਂ ਦਿਨਾਂ 'ਚ ਜਿਨ੍ਹਾਂ ਨੇ ਅੱਤ ਚੁੱਕੀ ਸੀ, ਵਰਦੀ ਦੇ ਵਿੱਚ ਅੱਤ ਚੁੱਕੀ ਸੀ, ਉਹਨਾਂ ਵਿੱਚੋਂ ਉਹ ਇੱਕ ਸੀ। ਸੂਬਾ ਸਰਹੰਦ ਬਾਰੇ ਜਾਂ ਉਸ ਸੂਬਾ ਸਿੰਘ ਬਾਰੇ ਜਦੋਂ ਪਟਿਆਲੇ ਦੀ ਘਟਨਾ ਹੁੰਦੀ ਹੈ, ਤੁਸੀਂ ਪਟਿਆਲੇ ਦੇ ਵਿੱਚ ਹੀ ਹੋਵੋਗੇ, ਸੁਭਾਵਿਕ ਜਿਹੀ ਗੱਲ ਹੈ, ਉਦੋਂ ਕਿਹੋ ਜਿਹੀਆਂ ਗੱਲਾਂ ਤੁਹਾਡੇ ਜ਼ਿਹਨ 'ਚ ਆਉਂਦੀਆਂ ਇਹੋ ਜਿਹੇ ਅਫਸਰਾਂ ਬਾਰੇ ਸੁਣ ਕੇ ਕਹਾਣੀਆਂ?
ਜੀ, ਮੈਨੂੰ ਸਭ ਤੋਂ ਹੈਰਾਨਗੀ ਹੁੰਦੀ ਹੈ ਕਿ ਆਪਾਂ ਅਜੇ ਵੀ ਮਤਲਬ ਪੰਜਾਬ ਨੂੰ ਸਾਨੂੰ ਨਾ ਹੁਣ ਉੱਠਣ ਦੀ ਲੋੜ ਹੈ, ਨਹੀਂ ਤੇ ਮੈਂ ਜੇ ਪਹਿਲੇ ਵੀ ਕਿਹਾ, ਸਾਡਾ ਚੁਰਾਸੀ ਪਚਾਸੀ ਵਾਲਾ ਜਰੀਆ ਜਿਹੜਾ ਹੈ ਨਾ, ਉਹ ਪੰਜਾਬ 'ਚ ਫੇਰ ਸ਼ੁਰੂ ਤੇ ਹੋ ਹੀ ਚੁੱਕਿਆ। ਤੁਸੀਂ ਦੇਖਿਆ ਹੋਣਾ ਕਰਨਲ ਸਾਹਿਬ ਦੇ ਕੇਸ ਤੋਂ ਬਾਅਦ ਤਿੰਨ ਚਾਰ ਮਹੀਨੇ ਦਾ ਥੋੜਾ ਠੰਡਾ ਪਿਆ ਸੀਗਾ, ਕਿਉਂਕਿ ਮਾਮਲਾ ਕਾਫੀ ਗਰਮ ਸੀਗਾ। ਬਟ ਪੁਲਿਸ ਨੂੰ ਇਹ ਚੀਜ਼ ਭੁੱਲਣੀ, ਦੇਖੋ ਜਦੋਂ ਪੁਲਿਸ ਜਿਹੜੀ ਹੈ ਉਹ ਯੂਨੀਫਾਰਮ ਪਾਉਂਦੀ ਹੈ, ਵਰਦੀ, ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਹੈ, ਨਾ ਕਿ ਘਰੋਂ ਪੁੱਤ ਚੱਕ ਕੇ ਮਾਰਨ ਲਈ ਜਾਂ ਕਿਸੇ ਨੂੰ ਵੀ ਮਾਰਨ ਲਈ। ਦੂਜੀ ਗੱਲ, ਪੁਲਿਸ ਨੂੰ ਕੋਈ, ਤੁਸੀਂ ਦੇਖਿਆ ਹੋਣਾ ਜਿੰਨੇ ਵੀ ਇਹ ਫੇਕ ਐਨਕਾਊਂਟਰਸ ਹੋਏ ਨੇ, ਅੱਜ ਜਾਂ ਕੱਲ੍ਹ ਇਹਨਾਂ ਦਾ ਕੇਸ ਖੁੱਲ੍ਹੇ ਹੀ ਹਨ। ਜਿਹੜੇ ਵੀ ਕੇਸ ਸੀਬੀਆਈ ਗਏ ਹਨ, ਉਹਨਾਂ ਨੂੰ ਜਸਟਿਸ ਮਿਲਿਆ, ਮਗਰ ਪ੍ਰੋਬਲਮ is ਕਿ ਜਸਟਿਸ ਇੰਨੇ ਬਾਅਦ ਕਿ ਜਿਹੜਾ ਜਿਹੜੀ ਉਹਨਾਂ ਨੇ ਪੂਰੀ ਲਾਈਫ ਦੀ ਇੰਜੋਇਮੈਂਟ ਸੀਗੀ, ਜਦੋਂ ਉਹਨਾਂ ਦਾ ਲਾਸਟ ਸਟੇਜ ਸੀ, ਉੱਥੇ ਆ ਕੇ ਉਹਨਾਂ ਨੂੰ ਸਜ਼ਾ ਦੇਣ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਉਹ ਮਾਵਾਂ ਧੀਆਂ ਜਿਹੜੇ ਆਪਣੇ ਸਾਰਾ ਪਰਿਵਾਰ, ਆਪਣਾ ਪੂਰਾ ਜ਼ਮੀਨ ਜਾਇਦਾਦ ਵੇਚ ਕੇ ਇਹਨਾਂ ਨੂੰ ਸਜ਼ਾ ਦੇਣ ਲਈ ਕੋਰਟਾਂ ਕਚਹਿਰੀਆਂ 'ਚ ਘੁੰਮਦੇ ਰਹੇ, ਤੇ ਤੀਹ ਸਾਲ ਬਾਅਦ ਸਜ਼ਾ ਮਿਲੀ ਇਹਨਾਂ ਨੂੰ। ਤੇ ਤੁਸੀਂ ਇਹ ਦੇਖੋ, ਤੀਹ ਸਾਲ ਦਾ ਸਟਰਗਲ, ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ, ਤੀਹ ਸਾਲ ਸਟਰਗਲ ਕਰਕੇ ਉਹਨਾਂ ਨੇ ਆਪਣੇ ਬੱਚਿਆਂ ਦਾ ਜਿਨ੍ਹਾਂ ਨੇ ਕਤਲ ਕੀਤਾ ਸੀਗਾ, ਐਨਕਾਊਂਟਰ ਕੀਤੇ ਫੇਕ, ਉਹਨਾਂ ਨੂੰ ਸਜ਼ਾ ਦਿਵਾਉਣ ਤੇ ਲੱਗ ਗਏ।
ਹੂੰ ਹੂੰ ਔਰ ਜਦੋਂ ਸਜ਼ਾ ਉਹ ਭੁਗਤ ਰਹੇ ਹੁੰਦੇ ਆ ਜੇਲ੍ਹਾਂ ਵਿੱਚ, ਅਜੀਬ ਕਿਸਮ ਦੇ ਕਿੱਸੇ ਸਾਹਮਣੇ ਆਏ ਆ, ਜਿਹੜੇ ਗਵਾਹ ਜੇਲ੍ਹਾਂ ਚੋਂ ਕੱਟ ਕੇ ਆਏ ਕਿਸੇ ਵਜ੍ਹਾ ਕਰਕੇ, ਉਹ ਕਹਿੰਦੇ ਉਹ ਤਾਂ ਜੇਲ੍ਹਾਂ 'ਚ ਵੀ ਨਜ਼ਾਰੇ ਲੈਂਦੇ ਆ ਇਹੋ ਜਿਹੇ ਅਫਸਰ।
ਜੀ, ਜੇਲ੍ਹਾਂ 'ਚ ਮੈਂ ਆਪੇ ਮੈਨੂੰ ਇਹ ਪਤਾ, I have heard it number of times, ਜੇਲ੍ਹ ਦੇ ਅੰਦਰ ਜਿਹੜੇ ਇਹ ਪੁਲਿਸ ਅਧਿਕਾਰੀ ਹਨ, ਵਾਈ ਦੇਖੋ, ਜਿਹੜਾ ਸਾਡਾ ਵੀ ਕੇਸ ਸੀਗਾ, ਇਹ ਚਾਹੁੰਦੇ ਸੀ ਅਰੈਸਟ ਕਿ ਸਾਨੂੰ ਕਿਸੇ ਤਰੀਕੇ ਯੂਟੀ ਨਾ ਹੋਏ, ਕਿਉਂਕਿ ਪੰਜਾਬ ਪੁਲਿਸ ਤੇ ਪੰਜਾਬ ਜੇਲ੍ਹ ਦੇ ਅੰਦਰ ਤੇ ਇਹਨਾਂ ਨੇ ਇੰਜੋਇਮੈਂਟ ਕਰਨੀ ਸੀ। ਉੱਥੇ ਤੇ ਇਹਨਾਂ ਨੂੰ ਮੁਰਗੇ ਤੇ ਬੋਤਲਾਂ ਵੀ ਸਰਵ ਹੋ ਜਾਂਦੀਆਂ। ਤੁਸੀਂ ਦੇਖਿਆ ਹੋਣਾ ਸਿਮ ਕਾਰਡ, ਥੋੜੇ ਦਿਨ ਪਹਿਲੇ ਵੀ ਜੇਲ੍ਹਾਂ ਦੇ ਅੰਦਰ ਸਿਮ ਕਾਰਡ ਤੇ ਬੋਟਲ ਇਹਨਾਂ ਨੇ ਮੈਨੇਜ, ਕਿਉਂਕਿ ਦੇਖੋ, ਜਿਹੜਾ ਪੁਲਿਸ ਅਧਿਕਾਰੀ ਹੈ, ਉਸ ਨੂੰ ਅਗਰ ਜੇਲ੍ਹ ਤੇ ਵੀ ਉਹ ਕਿਤੇ ਨਾ ਕਿਤੇ ਲਿੰਕ ਉਸ ਨੂੰ ਉੱਥੇ ਉਹਦਾ ਦੀ ਸਹੂਲੀਅਤ ਮਿਲ ਰਹੀ ਸੀ, ਸਪੈਸ਼ਲ ਟਰੀਟਮੈਂਟ ਮਿਲ ਰਹੀ ਸੀ, ਸਹੂਲੀਅਤ ਮਿਲ ਰਹੀ ਸੀ, ਤਾਂ ਉਹ ਉੱਥੇ ਉਹਨਾਂ ਨੂੰ ਬਾਹਰ ਜਾਂ ਅੰਦਰ ਦਾ ਕੋਈ ਫਰਕ ਨਹੀਂ ਪੈਂਦਾ।
ਸਪੈਸ਼ਲ ਟਰੀਟਮੈਂਟ ਮਿਲ ਜਾਂਦਾ। ਹੂੰ
ਤੇ ਇਹ ਜਿਹੇ ਜਿਹੜੇ ਐਨਕਾਊਂਟਰ ਵਾਲੇ ਜਿਹੜੇ ਇਹ ਜਿਹੇ ਅਫਸਰ ਵੇ ਕੀ ਹੁੰਦੇ ਨਾ, ਇਹਨਾਂ ਨੂੰ I think ਇਹਨਾਂ ਨੂੰ ਸਪੈਸ਼ਲ ਤਿਹਾੜ ਜੇਲ੍ਹ 'ਚ ਪਾਉਣਾ ਚਾਹੀਦਾ, ਜਿੱਥੇ ਇਹ ਜਿਹੜੇ ਸਟੇਟ ਤੇ ਇਹਨਾਂ ਨੇ ਐਨਕਾਊਂਟਰ ਇਹਨਾਂ ਨੂੰ ਸਜ਼ਾ ਮਿਲੀ ਹੈ, ਜਿੱਥੇ ਗਲਤੀ ਕੀਤੀ ਹੈ, ਉਸ ਸਟੇਟ ਤੇ ਕਦੇ ਵੀ ਇਹਨਾਂ ਨੂੰ ਜੇਲ੍ਹਾਂ 'ਚ ਨਹੀਂ ਪਾਉਣਾ ਚਾਹੀਦਾ।
ਹੂੰ ਹੂੰ ਬਹੁਤੀ ਵਾਰੀ ਇਹ ਵੀ ਦੇਖਣ ਚ ਆਇਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਹੋ ਜਾਂਦੀਆਂ, ਸੰਦੀਪ ਸਨੀ ਵਾਲੀ ਜਾਂ ਬਾਕੀ ਜਿਹੜੇ ਤਿੰਨ ਪੁਲਿਸ ਅਫਸਰ ਦੱਸੇ ਗਏ ਕਿ ਅੰਦਰ ਕੁੱਟਮਾਰ ਜਾਂ ਝੜਪ ਹੋਈ, ਸੱਚ ਨਹੀਂ ਅਜੇ ਤੱਕ ਕੁਝ ਵੀ ਕਨਫਰਮ ਹੋ ਪਾਇਆ। ਪਰਿਵਾਰ ਸਨੀ ਦਾ ਕਹਿ ਰਿਹਾ ਕਿ ਉਲਟਾ ਉਹਦੇ ਹੀ ਜਿਹੜੇ ਖੂਨ ਨਾਲ ਲੱਥਪੱਥ ਹੋ ਗਏ ਸੀ ਕਸ਼ਹਿਰੇ ਕੱਪੜੇ। ਦੂਸਰੇ ਪਾਸੇ ਉਹ ਕਿਹਾ ਜਾ ਰਿਹਾ ਕਿ ਉਹ ਪੁਲਿਸ ਅਫਸਰਾਂ ਨੂੰ ਸੰਦੀਪ ਸਨੀ ਨੇ ਕੁੱਟਿਆ।
ਜੀ। ਸੰਦੀਪ ਸਨੀ ਨੂੰ ਬੈਠੇ ਬੈਠੇ ਉਸਨੂੰ ਸੁਪਨਾ ਤੇ ਨਹੀਂ ਆਊਗਾ ਜਾ ਕੇ ਕੁੱਟੂਗਾ। ਪੁਲਿਸ ਵਾਲਿਆਂ ਨੇ ਕੁਛ ਨਾ ਕੁਛ ਇਹੋ ਜਿਹੀ ਹਰਕਤ ਕੀਤੀ ਹੋਣੀ, ਕਿਉਂਕਿ ਇਹਨਾਂ ਦੇ ਅਹੰਕਾਰ ਨਹੀਂ ਖਤਮ ਹੁੰਦੇ।
ਹੂੰ
ਇਹਨਾਂ ਦੀ ਪੁਲਿਸ ਕਹਿੰਦੇ ਨਾ ਵਰਦੀ ਤੋਂ ਜ਼ਿਆਦਾ ਇਹਨਾਂ ਨੇ ਅਹੰਕਾਰ, ਆਪਣਾ ਐਟੀਟਿਊਡ ਰੱਖਿਆ ਹੋਇਆ, ਜਿਹੜਾ ਕਰਨਲ ਸਾਹਿਬ ਦੇ ਕੇਸ ਤੇ ਵੀ ਸੀਗਾ।
ਹੂੰ
ਤੁਹਾਨੂੰ ਪਤਾ ਇਹਨਾਂ ਨੂੰ ਇੰਨਾ ਜ਼ਿਆਦਾ ਇਹ ਐਨਕਾਊਂਟਰ ਕਰਕੇ ਸੋਚਦੇ ਹਾਂ ਅਸੀਂ ਤੇ ਮਰਡਰਿਸਟ ਹੋ ਗਿਆ।
ਹੂੰ
ਕਹਿੰਦੇ ਨਾ ਜਿਹੜੇ ਗੁੰਡਾ ਰਾਜ ਹੁੰਦਾ, ਜਿਹੜੇ ਇੱਕ ਟੈਰਰਿਸਟ ਹੁੰਦੇ ਨੇ, ਉਹਨਾਂ ਨੂੰ ਹੁੰਦਾ ਕਿ ਅਸੀਂ ਤੇ ਖੂਨ ਕਰ ਸਕਦੇ, ਉਹਨਾਂ ਨੂੰ ਕੋਈ ਕਹਿੰਦੇ ਨਾ ਗਿਲਟ ਨਹੀਂ ਹੁੰਦਾ।
ਹੂੰ
ਇਹ ਇੰਨੇ ਜ਼ਿਆਦਾ ਪੱਕੇ ਬਣ ਚੁੱਕੇ ਹਨ ਪੰਜਾਬ ਦਾ, ਮੈਂ ਸਾਰੇ ਪੰਜਾਬ ਪੁਲਿਸ ਨੂੰ ਨਹੀਂ ਕਹਿੰਦੀ। ਦੇਖੋ, ਐਸਐਸਪੀ ਵਰੁਣ ਜਿਹੇ ਜਿਹੇ ਵੀ ਬੰਦੇ ਹੈਗੇ ਜਿਨ੍ਹਾਂ ਨੇ ਇਹਨਾਂ ਨੂੰ ਖੁੱਲ੍ਹੇਆਮ ਸਜ਼ਾ ਵੀ ਦਿੱਤੀ ਹੈ।
ਹੂੰ ਹੂੰ
ਉਹੀਓ ਨਾਨਕ ਨੇ ਸਜ਼ਾ ਦੇ ਦਿੱਤੀ ਹੁੰਦੀ ਤੇ ਅੱਜ ਗੱਲ ਇੱਥੇ ਤੱਕ ਨਹੀਂ ਪਹੁੰਚਦੀ।
ਹੂੰ ਗੱਲ ਇੱਥੇ ਤੱਕ ਨਹੀਂ ਸੀ ਆਉਂਦੀ।
ਇਹ ਸਾਰਾ ਮਾਮਲਾ ਐਕਚੁਅਲੀ ਨਾਨਕ ਦੀ ਵਜ੍ਹਾ ਨਾਲ ਖਰਾਬ ਹੋਇਆ।
ਹੂੰ
ਇਨਵੈਸਟੀਗੇਸ਼ਨ ਡਿਲੇ ਕਿਉਂ ਹੋਈ? ਨਾਨਕ ਦੀ ਵਜ੍ਹਾ ਨਾਲ। ਹੁਣ ਤੇ ਐਦਾਂ ਦੀ ਵੀ ਗੱਲਾਂ ਸੁਣਨ ਨੂੰ ਆਈ ਹੈ ਸੰਦੀਪ ਜੀ ਕਿ ਨਾਨਕ ਤੇ ਮਨਦੀਪ ਸਿੱਧੂ ਸਾਹਿਬ ਦੀ ਕੁਝ ਰਿਕਾਰਡਿੰਗ ਇਹਨਾਂ ਕੋਲ ਚਾਰ ਬੰਦਿਆਂ ਕੋਲ ਸੀ, ਤਾਂ ਨਾਨਕ ਨੂੰ ਇਹਨਾਂ ਨੇ ਕਿਹਾ ਸੀ ਅਗਰ ਤੁਸੀਂ ਸਾਡੇ ਉੱਪਰ ਐਫ ਆਈ ਆਰ ਕਰ ਦਿੱਤੀ ਜਾਂ ਅਰੈਸਟ ਕੀਤਾ, ਔਰ ਅਗਰ ਸਾਨੂੰ ਮੰਡੌਰ ਕੇਸ ਤੇ ਸਾਨੂੰ ਸਜ਼ਾ ਹੋਈ ਤੇ ਸਾਨੂੰ ਤੇ ਐਨਕਾਊਂਟਰਸ ਦੇ ਆਰਡਰ ਤੁਸੀਂ ਦਿੱਤੇ ਹੋਣ।
ਹੂੰ ਮਤਲਬ ਜਿਹੜੇ ਕਥਿਤ ਦੋਸ਼ੀ ਪੁਲਿਸ ਇੰਸਪੈਕਟਰ ਨੇ, ਉਹ ਆਪਣੇ ਸੀਨੀਅਰ ਅਫਸਰਾਂ ਨੂੰ ਰਿਕਾਰਡਿੰਗ ਦਾ ਡਰਾਵਾ ਦੇ ਰਹੇ ਸੀ।
ਹਾਂਜੀ, ਬਿਲਕੁਲ, ਇਸ ਗੱਲ ਸੁਣਨ ਚ ਆਈ ਹੈ ਕਿ ਉਹਨਾਂ ਕੋਲ ਇਹ ਜੇ ਚੀਜ਼ਾਂ ਸੀ, ਜਿਸ ਦੀ ਵਜ੍ਹਾ ਨਾਲ ਹੁਣ ਮੈਂ ਉਸ ਨੂੰ ਲਿੰਕ ਕਰਦੀ ਹਾਂ ਕਿ ਜਦੋਂ ਮੈਂ ਨਾਨਕ ਕੋਲ ਗਈ ਸੀ ਤੇ ਨਾਨਕ ਨੇ ਮੈਨੂੰ ਕਿਹਾ ਉਹਨਾਂ ਨੂੰ ਕੱਲ੍ਹ ਅਵਾਰਡ ਮਿਲਿਆ, ਵੀ ਕੈਨੋਟ ਅਰੈਸਟ them।
ਹੂੰ
ਮੈਨੂੰ ਸਿੱਧਾ ਨਾਨਕ ਜੀ ਨੇ ਕਿਹਾ ਸੀ, ਵੀ ਕੈਨੋਟ ਅਰੈਸਟ them, ਤੁਹਾਡੇ ਕੋਲ ਆਪਸ਼ਨ ਖਾਲੀ ਕੰਪਰੋਮਾਈਜ਼ ਹੈ। ਇੱਕ ਐਸਐਸਪੀ ਜੋ ਸਟੇਟ ਡਿਸਟ੍ਰਿਕਟ ਦਾ ਸਾਡਾ ਹੈੱਡ ਸੀਗੇ ਉਸ ਲਈ ਲਾਅ ਐਂਡ ਆਰਡਰ ਦਾ, ਪੂਰੀ ਰਾਤ ਤੁਸੀਂ ਫੋਨ ਨਹੀਂ ਚੱਕਦੇ। So what what kind of a head of the state you are? ਜਦੋਂ ਇੱਥੇ ਕੋਈ ਪ੍ਰੋਬਲਮ ਆ ਜਾਏਗੀ ਤੇ ਤੁਸੀਂ ਸੁੱਤੇ ਪਏ ਹੋ ਔਰ ਤੁਹਾਡੀ ਵਾਈਫ ਨੂੰ ਫੋਨ ਕਰਕੇ ਮੈਂ ਕਹਿੰਦੀ ਹਾਂ ਕਿ ਤੁਸੀਂ ਪਲੀਜ਼ ਐਸਐਸਪੀ ਸਾਹਿਬ ਨੂੰ ਬੋਲੋ ਮੇਰੇ ਨਾਲ ਗੱਲ ਕਰਨ, ਮੇਰੇ ਹਸਬੰਡ ਕਰਨਲ ਹਨ, ਉਹਨਾਂ ਨੂੰ ਚੋ ਤੇ ਕਹਿੰਦੇ ਜੀ ਮੇਰੀ ਵਾਈਫ ਨੂੰ ਫੋਨ, ਮੇਰੀ ਵਾਈਫ ਪੁਲਿਸ ਵਾਲੀ ਨਹੀਂ ਹੈ, ਉਸਨੂੰ ਫੋਨ ਨਹੀਂ ਕਰ ਸਕਦੇ।
ਮੈਂ ਤੇ ਕਦੇ ਆਪਣੇ ਜਵਾਨ ਨੂੰ ਨਹੀਂ ਕਹੂੰਗੀ ਕਿ ਤੁਸੀਂ ਮੈਨੂੰ ਫੋਨ ਨਹੀਂ ਕਰ ਸਕਦੇ। ਜਦੋਂ ਪੱਚੀ ਸਾਲ ਮੈਂ ਫੌਜ ਦਾ ਨਮਕ ਖਾਇਆ ਹੈ, ਫੌਜ ਦੀ ਫੈਸਿਲਿਟੀਜ਼ ਲਿੱਤੀਆਂ, ਤੇ ਫਿਰ ਮੈਂ ਅੱਜ ਕਹਿ ਸਕਦੀ ਹਾਂ ਕਿ ਇੱਕ ਫੌਜੀ ਮੈਨੂੰ ਫੋਨ ਕਰੇਗਾ ਕਿ ਮੈਂ ਜ਼ਿੰਮੇਵਾਰ ਨਹੀਂ ਹਾਂ, ਤਾਂ ਮੈਂ ਉਹ ਸਰ ਨੂੰ ਫੋਨ ਕਰੋ ਜੀ, ਤੁਹਾਡੀ ਵਾਈਫ ਨੂੰ, ਤੁਹਾਡੀ ਵਾਈਫ ਨੂੰ, ਕਿ ਮੈਂ ਤੁਹਾਡੀ ਹੈਲਪ ਨਹੀਂ ਕਰੂੰਗੀ?
ਇੱਕ ਤਾਂ ਤੁਹਾਨੂੰ ਇਹ ਗੱਲਾਂ ਤਕਲੀਫ ਦਿੰਦੀਆਂ ਜਦੋਂ ਉਦੋਂ ਤੁਹਾਡੀ ਖੱਜਲ ਖੁਆਰੀ ਹੋਈ। ਇਸ Colonel Bath ਕੇਸ ਦੇ ਵਿੱਚ ਤੁਸੀਂ ਲਗਾਤਾਰ ਲੜਾਈ ਲੜੀ ਹੈ, ਜਦੋਂ ਵੀ ਗੱਲ ਹੋਣੀ ਹੈ ਅੜਨ ਵਾਲਿਆਂ ਦੀ, ਲੜਨ ਵਾਲਿਆਂ ਦੀ, ਖੜਨ ਵਾਲਿਆਂ ਦੀ, ਤੁਹਾਡੇ ਕੇਸ ਦਾ ਜ਼ਿਕਰ ਤਾਂ ਹੋਣਾ ਹੀ ਹੈ ਪੰਜਾਬ ਦੇ ਅੰਦਰ। ਮੈਂ ਜਾਣਨਾ ਹੀ ਇਹ ਚਾਹੁੰਦਾ, ਬਹੁਤ ਸਾਰੇ ਲੋਕਾਂ ਨੂੰ ਇਹ ਹੋਏਗੀ, ਮਨ ਦੇ ਵਿੱਚ ਸਵਾਲ ਹੋਏਗਾ ਕਿ ਆਖਰਕਾਰ ਉਸ ਕੇਸ ਦਾ ਬਣਿਆ ਕੀ, ਕਿਉਂਕਿ ਰੌਲਾ ਦਸ ਪੰਦਰਾਂ ਦਿਨ, ਵੀਹ ਦਿਨ, ਇੱਕ ਮਹੀਨਾ ਪੈਂਦਾ ਬਹੁਤ ਜ਼ਿਆਦਾ ਪੰਜਾਬ ਅੰਦਰ, ਉਸ ਤੋਂ ਬਾਅਦ ਸਾਰੇ ਕੇਸ ਠੰਡੇ ਬਸਤੇ 'ਚ। ਤੁਹਾਡੇ ਕੇਸ ਕਿੱਥੇ ਤੱਕ ਪਹੁੰਚੇ ਔਰ ਕੀ ਬਣਿਆ ਕੇਸ ਦਾ?
ਤੁਸੀਂ ਦੇਖਿਆ ਹੋਣਾ, ਨਾ ਮੈਂ ਉਦੋਂ ਠੰਡੀ ਪਈ ਨਾ ਅੱਜ ਠੰਡੀ ਪਈ, ਕਿਉਂਕਿ ਇਹ ਕੇਸ ਖਾਲੀ ਮੇਰੇ ਲਈ ਨਹੀਂ ਹੈ।
ਹੂੰ
ਇਹ ਇੱਕ ਲੈਸਨ ਜਿਹੜਾ ਹੈ, ਜਿਹੜੇ ਇਹ ਅਧਿਕਾਰੀ ਪੁਲਿਸ ਤੇ ਜਿਹੜੇ ਗੁੰਡੇ ਬਣਦੇ ਜਾ ਰਹੇ ਨੇ, ਇਹ ਸਾਰੀ ਪੰਜਾਬ ਪੁਲਿਸ ਤੇ ਜਿਹੜੇ ਗੁੰਡੇ ਅਧਿਕਾਰੀ ਹਨ, ਉਹਨਾਂ ਨੂੰ ਲੈਸਨ ਦੇਣ ਲਈ ਹੈ ਕਿ ਜਨਰਲ ਪਬਲਿਕ ਜਦੋਂ ਉੱਠੇਗੀ ਤੇ ਤੁਹਾਡੇ ਜਿੰਨੇ ਵੀ ਕਾਲੇ ਕਾਰਨਾਮੇ ਹਨ, ਉਹਨਾਂ ਨੂੰ ਅੰਤ ਹੋਏਗਾ ਹੀ ਹੋਏਗਾ।
ਹੂੰ ਹੂੰ ਹੂੰ
ਤੁਸੀਂ ਦੇਖਿਆ ਹੋਣਾ ਹਰ ਇੱਕ ਜਗ੍ਹਾ ਜਸਟਿਸ ਭਾਰਦਵਾਜ ਸੀਗੇ ਜਾਂ ਮੋਡਗਿਲ ਸਰ ਸੀਗੇ ਜਾਂ ਆਪਣੇ ਰਾਜੇਸ਼ ਭਾਰਦਵਾਜ ਜੀ ਸੀਗੇ ਆਪਣੇ, ਹੋਰ ਆਪਣੇ ਇੱਕ ਅਨੂਪ ਚਿਤਕਾਰਾ ਜੀ ਸੀ, ਉਹਨਾਂ ਦੇ ਆਰਡਰਸ ਤੁਸੀਂ ਅਸੀਂ ਦੇਖੇ ਹੋਣੇ, ਜਦੋਂ ਆਰਡਰਸ ਦਿੱਤੇ ਸੀ ਇੰਨੇ ਸਟਰੋਂਗ ਆਰਡਰ ਸੀ ਕਿ ਪੰਜਾਬ ਗਵਰਨਮੈਂਟ ਔਰ ਪੰਜਾਬ ਪੁਲਿਸ, ਮੈਨੂੰ ਅੱਜ ਤੱਕ ਸਭ ਤੋਂ ਵੱਡੀ ਤਕਲੀਫ ਹੈ ਕਿ ਮੈਨੂੰ ਅੱਜ ਤੱਕ ਇਹ ਸਮਝ ਨਹੀਂ ਆ ਰਿਹਾ ਕਿ ਪੰਜ ਜਾਂ ਚਾਰ ਪੰਜ ਅਧਿਕਾਰੀ ਪੰਜਾਬ ਪੁਲਿਸ ਔਰ ਗਵਰਨਮੈਂਟ ਲਈ ਇੰਨੇ ਕਿਉਂ ਇੰਪੋਰਟੈਂਟ ਸੀ ਕਿ ਪੂਰੀ ਪੰਜਾਬ ਪੁਲਿਸ ਤੇ ਪੂਰੀ ਪੰਜਾਬ ਸਰਕਾਰ ਇਹਨਾਂ ਲਈ ਆਪਣਾ ਨਾਮ ਬਦਨਾਮ ਕਰਨ ਨੂੰ ਤਿਆਰ ਹੋ ਗਈ, ਮਗਰ ਇਹਨਾਂ ਨੂੰ ਸਜ਼ਾ ਦੇਣ ਨੂੰ ਤਿਆਰ ਨਹੀਂ।
ਹੂੰ ਜੀ। ਹੂੰ ਬਦਨਾਮੀ ਤਾਂ ਬਹੁਤ ਹੋਈ ਸਰਕਾਰ ਦੀ, ਪੁਲਿਸ ਦੀ।
ਔਰ ਤੁਸੀਂ ਇਹ ਦੇਖੋ ਕਿ ਵੀ ਤੁਹਾਡੇ ਸਾਹਮਣੇ ਤੁਸੀਂ ਸਾਰੇ ਉੱਥੇ ਸੀ ਜਦੋਂ bhagwant mann ਸਾਹਿਬ ਨੇ ਕਿਹਾ ਸੀ ਸ਼ਾਮ ਨੂੰ ਛੇ ਵਜੇ ਤੁਹਾਨੂੰ ਮਿਲ ਜਾਏਗਾ ਨਤੀਜਾ, ਤੇ ਅੱਜ ਛੇ ਛੇ ਮਹੀਨੇ ਹੋ ਗਏ ਤੇ ਛੇ ਨਹੀਂ ਵਜੇ ਉਹਨਾਂ ਦੇ, ਤੇ ਨਾ ਉਹਨਾਂ ਨੇ ਕਦੇ ਕੰਟੈਕਟ ਕੀਤਾ।
ਹੂੰ
ਖਾਲੀ ਇੱਕ ਵਾਰੀ ਕੰਟੈਕਟ ਕੀਤਾ ਗਿਆ ਸੀਗਾ ਸਾਨੂੰ ਕਿ ਤੁਸੀਂ ਅਗਰ ਕੇਸ ਵਾਪਸ ਲੈ ਲੋਗੇ ਤੇ ਇਹਨਾਂ ਨੂੰ ਡਿਸਮਿਸ ਵੀ ਕਰ ਦਾਂਗੇ ਤੇ ਨਾਨਕ ਦੀ ਪੋਸਟਿੰਗ ਕਰ ਦਾਂਗੇ।
ਹੂੰ
ਸਭ ਤੋਂ ਵੱਡੀ ਗੱਲ ਪਤਾ ਕੀ ਆਂਦੀ ਹੈ ਕਿ ਜਦੋਂ ਤੁਸੀਂ ਯੂਨੀਫਾਰਮ ਪਾਈ ਹੈ, ਉਹ ਯੂਨੀਫਾਰਮ ਦੀ ਇੱਜ਼ਤ, ਜਿਹੜੀ ਚੀਜ਼ ਤੁਹਾਨੂੰ ਜਿਸ ਦੀ ਵਜ੍ਹਾ ਨਾਲ ਤੁਹਾਡਾ ਨਾਮ ਹੈਗਾ, ਉਸ ਨਾਮ ਨੂੰ ਤੁਸੀਂ ਖਰਾਬ ਕੀਤਾ।
ਹੂੰ ਹੂੰ ਹੂੰ
ਤੁਸੀਂ ਉਸ ਯੂਨੀਫਾਰਮ ਨੂੰ ਗਾਲ ਕੱਢ ਰਹੇ ਹੋ। ਜਦੋਂ ਤੁਸੀਂ ਕੁਝ ਗਲਤ ਕਰਦੇ ਹੋ ਤੇ ਤੁਸੀਂ ਉਸ ਯੂਨੀਫਾਰਮ ਤੇ ਧੱਬਾ ਲਾ ਰਹੇ ਹੋ।
ਇਹ ਜਿਹੜਾ ਯੂਨੀਫਾਰਮ ਤੇ ਧੱਬਾ ਲਾਉਣ ਵਾਲਿਆਂ ਨੇ ਇੱਥੇ ਕੀ ਕੁਝ ਕੀਤਾ, ਬਹੁਤ ਸਾਰੀ ਜਨਤਾ ਨੂੰ ਵੀ ਪਤਾ ਲੱਗ ਗਿਆ ਇਹਨਾਂ ਦੇ ਕਾਰਨਾਮੇ। ਪਰ ਜਦੋਂ ਪੰਜਾਬ ਪੁਲਿਸ ਨੇ ਕੱਖ ਨਹੀਂ ਕੀਤਾ, ਸਰਕਾਰ ਨੇ ਨਹੀਂ ਕੀਤਾ, ਚੰਡੀਗੜ੍ਹ ਪੁਲਿਸ ਦੀਆਂ ਇੱਥੋਂ ਤੱਕ ਕਿ ਕੁਤਾਹੀਆਂ ਬਹੁਤ ਵੱਡੀਆਂ ਦੇਖਣ ਨੂੰ ਮਿਲੀਆਂ, ਜੋ ਕਿ ਹਾਈ ਕੋਰਟ ਨੇ ਫਟਕਾਰ ਵੀ ਲਾਈ।
ਜੀ।
ਹੁਣ ਸੀਬੀਆਈ ਕੋਲ ਜਦੋਂ ਕੇਸ ਗਿਆ, ਸੀਬੀਆਈ ਇਸ ਕੇਸ ਨੂੰ ਲੈ ਕੇ ਕਿੱਥੋਂ ਤੱਕ ਪੁੱਜੀ ਹੈ?
ਜੀ, ਸਭ ਤੋਂ ਪਹਿਲੇ ਤੇ ਮੈਂ ਤੁਹਾਨੂੰ ਯੂਟੀ ਵਾਲੀ ਜਸਟ ਅਪਡੇਟ ਕਰਦੀ ਹਾਂ।
ਹੂੰ
ਤੁਹਾਨੂੰ ਯਾਦ ਹੋਣਾ ਹਾਈ ਕੋਰਟ ਤੇ ਜਿਸ ਦਿਨ ਹੈ ਸੋਲਾਂ ਤਰੀਕ ਨੂੰ ਕੇਸ ਸੀਬੀਆਈ ਨੂੰ ਟ੍ਰਾਂਸਫਰ ਕੀਤਾ ਗਿਆ ਸੀਗਾ, ਤੁਹਾਨੂੰ ਯਾਦ ਹੋਣਾ ਦਸ ਤਰੀਕ ਨੂੰ ਸਾਡੀ ਪਟੀਸ਼ਨ ਫਾਈਲ ਹੋ ਗਈ ਸੀ।
ਮਾਰਕ ਕੀਤਾ ਗਿਆ। ਹੂੰ ਹੂੰ
ਤੇ ਯੂਟੀ ਨੇ ਤੇਈ ਤਰੀਕ ਨੂੰ ਕਿਹਾ ਸੀ ਕਿ ਇਹਨਾਂ ਨੂੰ ਐਂਟੀਸਪੇਟਰੀ ਬੇਲ ਨਾ ਮਿਲੀ ਜਾਏ। ਐਫੀਡੇਵਿਟ ਦਿੱਤਾ ਸੀਗਾ ਮਨਜੀਤ ਸ਼ਰੌਨ ਨੇ, ਕਿਉਂਕਿ ਇਹਨਾਂ ਨੂੰ ਅਰੈਸਟ ਕਰਨ ਦੀ ਲੋੜ ਹੈ, ਕਿਉਂਕਿ they can spoil the evidence ਬਣਾ ਸਕਦੇ ਨੇ, ਐਵੀਡੈਂਸ ਖਰਾਬ ਕਰ ਸਕਦੇ ਨੇ।
ਹੂੰ।
ਉਹ ਜੋ ਕੀਤਾ ਵੀ ਉਹਨਾਂ ਨੇ, ਸਾਡੇ ਜਿਹੜੇ ਐਵੀਡੈਂਸ ਸੀ ਉਹਨਾਂ ਨੂੰ ਧਮਕਾਇਆ ਵੀ ਗਿਆ ਤੇ ਉਹ ਪਿੱਛੇ ਹਟ ਵੀ ਗਏ ਸੀਗੇ।
ਹੂੰ।
ਜੇ ਅਗਰ ਸੀਬੀਆਈ ਤੇ ਨਹੀਂ ਜਾਂਦੇ ਤਾਂ ਸ਼ਾਇਦ ਉਹ ਅੱਗੇ ਆਉਂਦੇ ਵੀ ਨਹੀਂ।
ਹੂੰ।
ਹੁਣ ਤੁਸੀਂ ਮੰਨੋਗੇ ਨਹੀਂ, ਮਨਜੀਤ ਸ਼ਰੌਨ ਜਿਹੜੇ ਹੈਗੇ ਨੇ ਆਪਣੇ ਆਈਪੀਐਸ ਸਾਡੇ ਐਸਐਸਪੀ ਸ਼ਰੌਨ ਸੀਗੇ, ਜੋ ਸਾਡੇ ਇਨਕੁਆਇਰੀ ਦੇ ਹੈੱਡ ਸੀਗੇ, ਚੰਡੀਗੜ੍ਹ ਯੂਟੀ, ਉਹਨਾਂ ਨੂੰ ਜਦੋਂ ਕੋਰਟ ਤੇ ਬੁਲਾਇਆ ਗਿਆ ਤੇ ਉਹਨਾਂ ਨੂੰ ਕਿਹਾ, ਜਦੋਂ ਜੱਜ ਸਾਹਿਬ ਨੇ ਪੁੱਛਿਆ ਕਿ ਸਟੇਟਸ ਕੀ ਹੈ, ਤੇ ਕਹਿੰਦੇ ਜੀ ਇਹ ਪੁਲਿਸ ਅਧਿਕਾਰੀ ਟ੍ਰੇਸੇਬਲ ਨਹੀਂ ਹਨ, ਅਸੀਂ ਸਮਨ ਤੇ, ਮਗਰ ਉਹ ਜੁਆਇਨ ਨਹੀਂ ਕੀਤੀ ਉਹਨਾਂ ਨੇ ਇਨਵੈਸਟੀਗੇਸ਼ਨ।
ਜੀ। ਐਸਪੀ ਚੰਡੀਗੜ੍ਹ, ਹੂੰ। ਹੂੰ।
ਕੋਰਟ ਦੇ ਆਰਡਰਸ ਲਿਖਿਆ ਹੋਇਆ, they have not joined the investigation and they are not traceable.
ਹੂੰ।
ਇਹ ਵਰਡ ਵੀ ਲਿਖਿਆ ਗਿਆ ਹੈ, they are not traceable and they have not joined their duty station also. ਇਹ ਮਨਜੀਤ ਸ਼ਰੌਨ ਜੀ ਨੇ ਸੋਲਾਂ ਤਰੀਕ ਨੂੰ ਕੋਰਟ ਤੇ ਗਵਾਹੀ ਦਿੱਤੀ ਹੈ।
ਹੂੰ।
ਹੋਰ ਤੁਹਾਨੂੰ ਯਾਦ ਹੋਣਾ ਹੈ ਸੁਪਰੀਮ ਕੋਰਟ ਕੇਸ ਜਿੱਥੇ ਇਹਨਾਂ ਨੂੰ ਬਹੁਤ ਛਿੱਤਰ ਪਏ।
ਹੂੰ।
ਸੁਪਰੀਮ ਕੋਰਟ ਦੀ ਐਸਐਲਪੀ ਚ ਹਰਜਿੰਦਰ ਢਿੱਲੋਂ ਔਰ ਬੋਪਾਰਾਏ ਨੇ ਕਿਹਾ ਜੀ ਸਾਡੇ ਸਮਨ ਹੋ ਗਏ ਸੀ, ਅਸੀਂ ਤੇ ਇਨਵੈਸਟੀਗੇਸ਼ਨ ਜੁਆਇਨ ਕਰ ਲਈ ਸੀ ਪੰਦਰਾਂ ਨੂੰ।
ਅੱਛਾ, ਇਹ ਤੇ ਦੋਵੇਂ ਗੱਲਾਂ ਮੇਲ ਹੀ ਨਹੀਂ ਖਾਂਦੀਆਂ।
ਇਹ ਜੀ ਬਿਲਕੁਲ, ਤੁਸੀਂ ਮੈਂ ਆਪੇ ਇਸ ਚੀਜ਼ ਤੋਂ ਬਹੁਤ ਵੱਡਾ ਅਜੇ ਤੱਕ ਮੈਨੂੰ ਸ਼ੌਕ ਲੱਗਿਆ ਹੋਇਆ ਹੈ ਕਿ ਜਦੋਂ ਇੱਕ ਆਈਪੀਐਸ ਅਧਿਕਾਰੀ ਸ਼ਰੌਨ ਯੂਟੀ ਦੇ ਲਾਅ ਐਂਡ ਆਰਡਰ ਦੇ ਹੈੱਡ ਹੈਗੇ ਨੇ, ਉਹ ਜਾ ਕੇ ਕੋਰਟ ਤੇ ਕਹਿੰਦੇ ਨੇ ਕਿ ਜੀ ਅਜੇ ਤੱਕ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ। ਕੋਰਟ ਨੇ ਬੋਲਿਆ ਕਿ what is the status, what is the status, ਤੇ ਕਹਿੰਦੇ ਜੀ we are not able to trace them. Court ਨੇ ਬਿਲਕੁਲ ਆਰਡਰਸ ਤੇ ਲਿਖਿਆ ਹੈ, Manjeet Sharan has apprised the court that orders are uh, that uh, they are not traceable and they are police official but they have not joined their duty stations also.
ਹੂੰ। ਹੂੰ।
ਤੁਸੀਂ ਦੇਖੋ ਪੰਜ ਮਹੀਨੇ ਦੇ ਇਹਨਾਂ ਨੇ ਕੋਈ ਡਿਊਟੀ ਸਟੇਸ਼ਨ ਜੁਆਇਨ ਨਹੀਂ ਕੀਤੀ ਸੀ ਔਰ ਪੰਜਾਬ ਪੁਲਿਸ ਨੇ ਪੰਜ ਮਹੀਨੇ ਜਿਹੜਾ ਉਹਨਾਂ ਦੇ ਬੰਦੇ ਘੁੰਮ ਰਹੇ ਨੇ ਅਵਾਰਾ, ਮੈਂ ਤੇ ਇਹੋ ਕਹਾਂਗੀ ਅਵਾਰਾ, ਡਿਊਟੀ ਯੂਨੀਫਾਰਮ ਤੇ ਪਾ ਨਹੀਂ ਸਕੇ, ਬਾਹਰ ਫਿਰਦੇ ਸੀਗੇ, ਡਰਿੰਕ ਔਰ ਇੰਜੋਏ ਪਾਰਟੀਆਂ ਕਰ ਰਹੇ ਸੀ, one farm house to another farm house, ਉਹ ਵੀ ਪੁਲਿਸ ਅਧਿਕਾਰੀਆਂ ਦੇ farm house to farm house shift ਹੋ ਰਹੇ ਸੀਗੇ ਹੋਰ ਇੰਜੋਏ ਕਰ ਰਹੇ ਸੀ, ਕਿਉਂਕਿ ਉਹਨਾਂ ਨੂੰ ਕੋਈ ਪੰਜ ਮਹੀਨੇ ਦੀ ਕੀ ਸਜ਼ਾ ਦਿੱਤੀ ਗਈ ਹੈ ਜਿਹੜੇ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਹੈ।
ਹੂੰ। ਹੂੰ। ਹੂੰ।
ਸਾਰੇ ਪੰਜਾਬ ਨੂੰ ਜਾਣਨ ਦੀ ਅਧਿਕਾਰੀ ਹੈ। ਵੀ ਆਲ ਆਰ, ਦੇਖੋ ਜੀ, ਇਹ ਵਾਟ ਟੈਕਸਸ ਵੀ ਪੇ, ਸਾਰੇ ਸਰਕਾਰੀ ਜਿਹੜੇ ਹਨ ਯੂਨੀਫਾਰਮ ਪਾਈ ਹੈ ਉਹ ਸਾਡੀ ਸੇਫਟੀ ਲਈ ਹਨ, ਤੇ ਉਹਨਾਂ ਦੀ ਜਿਹੜਾ ਨੇ ਗਲਤ ਕੀਤਾ, ਉਹਨਾਂ ਨੇ ਪੰਜ ਮਹੀਨੇ ਦੇ ਜਿਹੜੇ ਭੱਜੇ ਹੋਏ ਪੁਲਿਸ ਇੰਸਪੈਕਟਰ ਸੀਗੇ, ਇਹਨਾਂ ਨੇ ਪੰਜ ਮਹੀਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਇਹਨਾਂ ਨੂੰ ਕੀ ਸਜ਼ਾ ਦਿੱਤੀ ਗਈ ਹੈ?
ਹੂੰ।
ਕੀ ਜਨਤਾ ਦਾ ਜਾਣਨ ਦਾ ਹੱਕ ਨਹੀਂ ਹੈ?
ਹੂੰ।
ਜਾਂ ਫਿਰ ਇਹ ਅੰਦਰ ਹੀ ਗੋਲਮਾਲ ਕਿ ਪੰਜ ਮਹੀਨੇ ਕੋਈ ਨਹੀਂ ਤੇ ਇਹਨਾਂ ਨੂੰ ਇੱਕ ਨਾਨਕ ਜਿਹੇ ਜੇ ਬੰਦੇ ਨੇ ਸਾਈਨ ਕੀਤਾ ਹੋਰ ਕਰਤਾ।
ਔਰ ਤੁਸੀਂ ਜਿਹੜੀ ਪਿੱਛੇ ਗੱਲ ਦੱਸੀ ਹੈ, ਕੋਰਟ ਵਿੱਚ ਵੀ ਝੂਠ ਬੋਲ ਰਿਹਾ, ਕੌਣ ਬੋਲ ਰਿਹਾ?
ਤੁਸੀਂ ਦੇਖੋ ਹੁਣ ਇਸ ਦੇ ਵਿੱਚ this is a ਜਿਹੜਾ ਅਸੀਂ ਕਿਹਾ ਸੀ U T is, we feel that U T has been managed, ਜਿਹੜਾ ਸਾਨੂੰ ਪਤਾ ਲੱਗਿਆ ਸੀਗਾ ਕਿ ਯੂਟੀ ਨੂੰ ਇਹਨਾਂ ਨੇ ਮੈਨੇਜ ਕਰ ਲਿਆ। ਤੇ ਦੇਖੋ, ਤੇਈ ਤਰੀਕ ਨੂੰ ਇਹਨਾਂ ਨੇ ਕਿਹਾ ਅਰੈਸਟ ਕਰਨਾ ਹੈ ਤੇ ਦਸ ਤਰੀਕ ਨੂੰ ਇਹਨਾਂ ਨੇ ਤਿੰਨ ਸੌ ਸੱਤ ਦੀ ਧਾਰਾ ਹਟਾ ਦਿੱਤੀ। ਜਦੋਂ ਬੰਦੇ ਨੇ ਇਨਵੈਸਟੀਗੇਸ਼ਨ ਜੁਆਇਨ ਹੀ ਨਹੀਂ ਕੀਤੀ, ਤੁਸੀਂ ਧਾਰਾ ਹਟਾਉਣ 'ਚ ਲੱਗੇ ਹੋਏ ਹੋ ਕਿ ਨਾਨ ਬੇਲੇਬਲ ਆਫੈਂਸ ਜਿਹੜੇ ਨੇ ਉਹ ਸਾਰੇ ਹਟਾ ਦਿੱਤੇ ਜਾਣ, ਕਿ ਇਹ ਬੰਦੇ ਆ ਜਾਣ ਤੇ ਇਹ ਕੇਸ ਦਾ ਕੁਝ ਨਾ ਰਹੇ, ਕੱਖ ਨਾ ਰਹੇ। ਇਹੀ ਗੱਲ ਜੱਜ ਸਾਹਿਬ ਨੇ ਵੀ ਕੋਰਟ ਆਰਡਰਸ ਤੇ ਲਿਖੀ ਹੈ। ਔਰ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਹੈ ਵੈ ਕਿ ਇੱਕ ਆਈਪੀਐਸ ਅਧਿਕਾਰੀ ਕੋਰਟ ਦੇ ਸਾਹਮਣੇ, ਜੱਜ ਦੇ ਸਾਹਿਬ ਦੇ ਸਾਹਮਣੇ ਝੂਠ ਕਹਿ ਰਿਹਾ ਹੈ ਕਿ ਅਜੇ ਤੱਕ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ। ਜਾਂ ਉਹ ਝੂਠ ਕਹਿ ਰਿਹਾ ਜਾਂ ਫਿਰ ਇਹ ਪੁਲਿਸ ਅਧਿਕਾਰੀ ਝੂਠ ਕਹਿ ਰਹੇ ਨੇ ਕਿ ਜੇ ਉਹ ਇਹਨਾਂ ਨੇ ਇਨਵੈਸਟੀਗੇਸ਼ਨ ਜੁਆਇਨ ਕਰ ਲਈ।
ਇਹ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਤਾਂ ਇਹ ਕਹਿੰਦੇ ਆ ਜਾ ਕੇ ਕਿ ਅਸੀਂ ਕਰ ਚੁੱਕੇ ਹਾਂ।
ਕਹਿੰਦੇ ਅਸੀਂ ਤੇ ਪੰਦਰਾਂ ਤਰੀਕ ਨੂੰ ਇਨਵੈਸਟੀਗੇਸ਼ਨ ਜੁਆਇਨ ਕਰ ਲਈ ਸੀ, ਚੌਦਾਂ ਤੇ ਪੰਦਰਾਂ ਨੂੰ। ਜਦੋਂ ਇਹਨਾਂ ਨੇ ਚੌਦਾਂ ਪੰਦਰਾਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰ ਲਈ ਤੇ ਸੋਲਾਂ ਨੂੰ ਪੁਲਿਸ ਦਾ ਸੁਪਰਿੰਟੈਂਡੈਂਟ ਆਫ ਪੁਲਿਸ ਯੂਟੀ ਇਨਵੈਸਟੀਗੇਸ਼ਨ ਆਫੀਸਰ ਕਹਿੰਦਾ ਹੈ ਕਿ ਜੀ ਅਜੇ they are not traceable and they have not joined the investigation.
ਔਰ ਇਨਵੈਸਟੀਗੇਸ਼ਨ ਮਤਲਬ ਦੋਵਾਂ ਵਿੱਚ ਧਿਰਾਂ ਚੋਂ ਇੱਕ ਜਣਾ ਤਾਂ ਝੂਠ ਬੋਲ ਰਿਹਾ।
ਝੂਠ ਬੋਲ ਰਿਹਾ। ਹੋਰ ਜੋ ਝੂਠ ਬੋਲ ਰਿਹਾ, I think UT ਦੇ ਹੈੱਡ ਨੂੰ ਵੀ ਇਹ ਚੀਜ਼ ਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਹੈ ਕਿ ਇਦਾਂ ਦੇ ਅਧਿਕਾਰੀਆਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ। ਜਾਂ ਅਧਿਕਾਰੀ ਝੂਠ ਬੋਲ ਰਹੇ ਨੇ ਜਾਂ ਅਗਰ ਉਹ ਝੂਠ ਨਹੀਂ ਬੋਲ ਰਹੇ, ਤੇ ਫਿਰ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਅਚਾਨਕ ਜਦੋਂ ਦਸ ਤਰੀਕ ਨੂੰ ਅਸੀਂ ਪਟੀਸ਼ਨ ਫਾਈਲ ਕਰ ਦਿੱਤੀ ਸੀ, ਗਿਆਰਾਂ ਨੂੰ ਉਹਨਾਂ ਨੇ ਉਣਤਾਲੀ ਦੇ ਅੰਡਰ, ਮੈਂ ਤੁਹਾਨੂੰ ਇਹ ਡਾਕੂਮੈਂਟਸ ਦਿਖਾਉਂਗੀ, ਉਣਤਾਲੀ ਦੇ ਅੰਦਰ, ਸੈਕਸ਼ਨ ਪੈਂਤੀ ਤਿੰਨ ਦੇ ਅੰਦਰ ਇਹਨਾਂ ਨੇ ਇੱਕ ਸਮਨ ਇਸ਼ੂ ਕੀਤੇ ਇਹਨਾਂ ਨੂੰ ਪੰਦਰਾਂ ਤਰੀਕ ਤੇ।
ਜੀ।
ਸਾਡੀ ਪਟੀਸ਼ਨ ਜਾਣ ਤੋਂ ਬਾਅਦ ਇਹਨਾਂ ਨੂੰ ਯਾਦ ਆਇਆ ਸੀਗਾ ਸਮਨਸ। ਅਸੀਂ ਯੂਟੀ ਨੂੰ ਕਮ ਸੇ ਕਮ ਪੰਜਾਹ ਚਿੱਠੀਆਂ ਲਿਖ ਦਿੱਤੀਆਂ ਕਿ ਤੁਸੀਂ ਇਹਨਾਂ ਨੂੰ ਫੜ ਕੇ, ਬੋਲਾ ਅਰੈਸਟ ਨਹੀਂ ਹੋ ਰਹੇ, ਮਿਲ ਨਹੀਂ ਰਹੇ, ਭੱਜੇ ਹੋਏ ਨੇ, ਭੱਜੇ ਹੋਏ ਨੇ, ਭੱਜੇ ਹੋਏ ਨੇ। ਜੀ ਭੱਜੇ ਹੋਏ ਬੰਦੇ ਜਾ ਕੇ ਪੁਲਿਸ ਲਾਈਨ ਤੇ ਬੈਠੇ ਹੋਏ ਨੇ। ਜਦੋਂ ਆਂਦੇ, ਯੂਟੀ ਕਹਿੰਦੀ ਸੀ ਸਵੇਰੇ ਅਸੀਂ ਅਰੈਸਟ ਕਰਨ ਆ ਰਹੇ ਹਾਂ, ਤੇ ਪਹਿਲੇ ਉਹਨਾਂ ਨੂੰ, ਦਿਸ ਮੀਨਸ ਜਦੋਂ ਉਹ ਕਹਿੰਦੇ ਸੀ ਸਾਨੂੰ ਮਿਲ ਨਹੀਂ ਰਹੇ, ਤੇ ਮਤਲਬ ਯੂਟੀ ਉਹਨਾਂ ਨੂੰ ਦੱਸ ਰਹੀ ਸੀ ਅਸੀਂ ਆ ਰਹੇ ਹਾਂ।
ਇਹਨਾਂ ਨੇ ਤਾਂ ਚਲੋ ਝੂਠ ਬੋਲਿਆ, ਪਰਦੇ ਪਾਏ, ਹੁਣ ਸੀਬੀਆਈ ਕੀ ਕਰ ਰਹੀ ਹੈ?
ਜੀ, ਸੀਬੀਆਈ ਦੀ ਇਨਵੈਸਟੀਗੇਸ਼ਨ ਜਾਂਚ ਸ਼ੁਰੂ ਹੈ। ਹੋਰ ਤੁਹਾਨੂੰ ਪਤਾ ਹੀ ਹੋਣਾ ਸੀਬੀਆਈ ਦਿੱਲੀ ਕਰ ਰਹੀ ਹੈ, because Punjab ਦੇ ਅੰਦਰ ਸ਼ਾਇਦ ਉਹਨਾਂ ਨੇ ਵੀ ਸੋਚਿਆ ਹੋਣਾ ਕਿ ਜਿੱਦਾਂ ਕਦੇ ਅਸੀਂ ਸੋਚਿਆ ਹੀ ਨਹੀਂ। ਯਾਦ ਹੋਣਾ ਤੁਹਾਨੂੰ ਜਦੋਂ ਲਾਸਟ ਟਾਈਮ ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਸੀ I have full trust in U T. ਅਸੀਂ ਤੇ ਪਹਿਲੇ ਨਾਨਕ ਤੇ ਵੀ ਟਰਸਟ ਕੀਤਾ ਸੀਗਾ ਜੀ, ਤੁਸੀਂ ਜਾਣਦੇ ਹੋ ਨਾ। ਮੈਂ ਸ਼ੁਰੂ ਤੇ ਨਾਨਕ ਨੇ ਮੈਨੂੰ ਕਿਹਾ ਸੀ, ਮੈਂ ਜਦੋਂ ਮੀਡੀਆ ਤੇ ਕਿਹਾ ਸੀ, ਨਾਨਕ ਸਰ ਨੇ ਕਿਹਾ ਕਿ ਕੱਲ ਤੱਕ ਐਫ ਆਈ ਆਰ ਹੋ ਜਾਏਗੀ, ਤੇ ਉਸ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਐਫ ਆਈ ਆਰ ਜਿਹੜੀ ਹੈ ਉਹ ਢਾਬੇ ਵਾਲੇ ਦੇ ਕਰ ਦਿੱਤੀ। ਉਹ ਢਾਬਾ ਵਾਲਾ ਜੀ, ਉਹ ਢਾਬੇ ਵਾਲੇ ਤੇ ਕੀਤੀ ਜਿਹੜਾ ਢਾਬੇ ਵਾਲੇ ਦਾ ਕੁਝ ਹੈ ਹੀ ਨਹੀਂ ਲੈਣਾ ਦੇਣਾ, ਅਨਨੋਨ ਬੰਦਿਆਂ ਤੇ ਕਰ ਦਿੱਤੀ। ਉਹ ਕਹਿੰਦਾ ਜੀ ਅਨਨੋਨ। ਅੱਛਾ, ਸਭ ਤੋਂ ਵੱਡੀ ਗੱਲ ਅੱਜ ਤੱਕ ਇਹ ਸਮਝ ਨਹੀਂ ਆਈ, ਢਾਬੇ ਵਾਲੇ ਨੂੰ ਕਰਨਲ ਸਾਹਿਬ ਦਿਖ ਗਏ, ਮਗਰ ਪੁਲਿਸ ਦੀ ਗੱਡੀ ਬਲਿੰਕਰ ਔਨ, ਪੁਲਿਸ ਦੀ ਗੱਡੀ ਨਹੀਂ ਪਤਾ ਲੱਗੀ ਉਸਨੂੰ ਕਿ ਪੁਲਿਸ ਵਾਲੇ ਸੀ, ਮੈਨੂੰ ਐ ਨਹੀਂ ਪਤਾ। ਹੋਰ ਜਿਹੜੀ ਇੱਕ ਵੀਡੀਓ ਉਸਨੇ ਮੈਨੂੰ ਦਿੱਤੀ ਸੀ, ਉਸ ਵਿੱਚ ਤੁਸੀਂ ਸੁਣੋਗੇ, ਅਗਰ ਉਸ ਵੀਡੀਓ ਨੂੰ ਵੋਲਿਊਮ ਕਰੋਗੇ ਤੇ ਉਹ ਢਾਬਾ ਵਾਲਾ ਮੈਨੂੰ ਕਹਿ ਰਿਹਾ ਇਹ ਸਰਹੰਦ ਪੁਲਿਸ ਸਟੇਸ਼ਨ ਦੀ ਹੈ, ਰੋਨੀ ਸਿੰਘ ਆਇਆ ਹੋਇਆ, ਉਸ ਵਿੱਚ ਦੱਸ ਰਿਹਾ।
ਦੂਜੀ ਗੱਲ ਬਹੁਤ ਹੈਰਾਨਗੀ ਦੀ ਗੱਲ ਹੈ ਕਿ ਜਿਹੜਾ ਢਾਬਾ ਵਾਲਾ ਕਹਿੰਦਾ ਮੈਂ ਦੇਖਿਆ ਸੀਗਾ ਕਰਨਲ ਸਾਹਿਬ ਤੇ ਬੇਟਾ ਉਹਨਾਂ ਦਾ ਡਰਿੰਕ ਪੀ ਰਹੇ ਸੀ, ਕਰਨਲ ਸਾਹਿਬ ਨੇ ਪਟਕਾ ਬੰਨਿਆ ਹੋਇਆ ਸੀ, ਤੇ ਜੀ ਕਰਨਲ ਸਾਹਿਬ ਤੇ ਪਟਕਾ ਬੰਨ੍ਹਦੇ ਨੇ,
ਹੂੰ ਹੂੰ
ਤੇ ਉਸਨੇ ਕਿਸ ਬੰਦੇ ਨੂੰ ਪਟਕੇ ਬੰਦੇ ਨੇ ਬੰਦੇ ਨੂੰ ਦੇਖਿਆ ਸੀਗਾ?
ਹੂੰ
ਇਹ ਕਿਉਂ ਕਹਾਣੀ ਬਣਾਈ ਗਈ? ਜਦੋਂ ਕਰਨਲ ਸਾਹਿਬ ਪੁਲਿਸ ਸਟੇਸ਼ਨ ਤੇ ਸੀ, ਕਰਨਲ ਸਾਹਿਬ ਇੱਕ ਹੇਅਰ ਉਹਨਾਂ ਦਾ ਪੈਚ ਲਗਾਉਂਦੇ ਤੇ ਉਹ ਜਦੋਂ ਪੁਲਿਸ ਵਾਲਿਆਂ ਦੀ ਲੜਾਈ ਤੇ ਉਹਨਾਂ ਨੇ ਖਿੱਚ ਕੇ ਸੱਟਿਆ ਸੀ, ਇੱਕ ਵੀਡੀਓ 'ਚ ਦਿਖ ਵੀ ਰਿਹਾ।
ਜੀ,
ਤੇ ਉਸ ਤੋਂ ਬਾਅਦ ਮੈਂ ਕਰਨਲ ਸਾਹਿਬ ਦਾ ਸਿਰ ਨੰਗਾ ਸਿਰ ਨਹੀਂ ਬੈਠਦੇ ਸੀ ਸਰਦਾਰ, ਤੇ ਮੈਂ ਕਰਨਲ ਸਾਹਿਬ ਨੂੰ ਕੈਪ ਪਵਾ ਦਿੱਤੀ ਸੀ।
ਹੂੰ ਹੂੰ
ਤਾਂ ਜਦੋਂ ਉਹ ਕੈਪ ਪਾਈ ਤੇ ਪੁਲਿਸ ਵਾਲਿਆਂ ਨੂੰ ਵੀ ਪਤਾ ਨਹੀਂ ਸੀ ਕਿ ਕਰਨਲ ਸਾਹਿਬ ਨੇ ਪੱਗ ਮਤਲਬ ਜੂੜਾ ਬੰਨ੍ਹਦੇ ਨੇ ਜਾਂ ਕੀ, ਤੇ ਉਹ ਡਾਊਟ ਤੇ ਇਹਨਾਂ ਨੇ ਸਟੇਟਮੈਂਟ ਲਿਖਾ ਦਿੱਤੀ।
ਹੂੰ ਹੂੰ
ਜਿਹੜੀ ਪੁਲਿਸ ਨੇ ਸਟੇਟਮੈਂਟ ਲਿਖੀ ਤੇ ਉਸ ਕੋਲੋਂ ਸਾਈਨ ਕਰਾ ਲਿੱਤੀ ਕਿ ਕਰਨਲ ਸਾਹਿਬ ਪਟਕਾ ਬੰਨ੍ਹਦੇ।
ਹੂੰ
ਤੇ ਜਿਹੜੇ ਬੰਦੇ ਨੇ ਦੇਖਿਆ ਹੁੰਦਾ ਉੱਥੇ ਤੇ ਉਸਨੂੰ ਇਹ ਪਤਾ ਹੁੰਦਾ ਕਿ ਕਰਨਲ ਸਾਹਿਬ ਨੇ ਤੇ ਪਟਕਾ ਬੰਨਿਆ ਹੀ ਨਹੀਂ।
ਹੂੰ ਹੂੰ
ਦੇਖੋ ਕਿੱਥੇ ਕਿੱਥੇ ਤੁਸੀਂ ਇਹ ਦੇਖ ਰਹੇ ਹੋ ਨੇ ਕਿ ਝੂਠ ਸਾਹਮਣੇ ਦਿਖ ਰਿਹਾ।
ਇਹ ਕਈ ਕਹਾਣੀਆਂ ਜਿਹੜੀਆਂ ਹੁਣ ਤੱਕ ਛੇ ਮਹੀਨਿਆਂ ਦੇ ਵਿੱਚ ਬਣੀਆਂ ਜਾਂ ਬਣਾਈਆਂ ਗਈਆਂ। ਹੁਣ ਇਨਵੈਸਟੀਗੇਸ਼ਨ ਜਿਹੜੀ ਸੀਬੀਆਈ ਦੀ ਹੈ, ਜਿਵੇਂ ਤੁਸੀਂ ਦੱਸਿਆ ਕਿ ਉਹ ਜਾਰੀ ਹੈ, ਕੀ ਉਸ ਦੇ ਲਈ ਦੋਵਾਂ ਧਿਰਾਂ ਤੱਕ ਤੁਹਾਨੂੰ ਜਾਣਕਾਰੀ ਮਿਲੀ ਹੈ? ਤੁਹਾਡੇ ਤੋਂ ਵੀ ਹੋ ਚੁੱਕੀ ਹੈ ਪੁੱਛਗਿੱਛ?
ਸਾਡੇ ਕੋਲੋਂ ਪੁੱਛ ਕੇ ਤੁਸੀਂ ਦੇਖਿਆ ਹੋਣਾ ਯੂਟੀ ਸਾਡੇ ਕੋਲੋਂ ਪੁੱਛ ਕੁਛ ਨਹੀਂ ਕਰ ਰਹੀ ਸੀਗੀ।
ਹੂੰ
ਸੀਬੀਆਈ ਇਨਵੈਸਟੀਗੇਟ ਸ਼ੁਰੂ ਕਰ ਚੁੱਕੀ ਹੈ, ਕਰਨਲ ਸਾਹਿਬ ਦੀ ਸਟੇਟਮੈਂਟਸ ਹੋ ਚੁੱਕੀਆਂ, ਸਾਡੀਆਂ ਹੋ ਚੁੱਕੀਆਂ, ਢਿੱਲੋਂ ਸਾਹਿਬ ਦੀ ਹੋ ਚੁੱਕੀ ਹੈ, ਡਾਕਟਰਸ ਦੀ ਹੋ ਚੁੱਕੀ ਹੈ। ਬਾਕੀ ਤੇ ਰੱਬ ਰਾਖਾ ਕਹਿੰਦੇ ਆ, ਕਿਉਂਕਿ ਦੇਖੋ ਅਸੀਂ ਤੇ ਇਹ ਲੜਾਈ ਸੀਬੀਆਈ ਕੀ ਜਿੱਥੇ ਤੱਕ ਲਾਸਟ ਤੱਕ ਲੜੂੰਗੀ ਮੈਂ।
ਹੂੰ ਹੂੰ
I will not let them go free.
ਹੂੰ
ਹੁਣ ਤਾਂ ਤੁਸੀਂ ਦੇਖਿਆ ਨਾ ਮੰਡੌਰ ਕੇਸ ਦਾ ਜਿਹੜਾ ਡੇਟ ਸੀਗੀ ਸਤਾਰਾਂ ਦੀ, ਤੁਸੀਂ ਦੇਖਿਆ ਨਾ ਉਹ ਸਤਾਰਾਂ ਦੀ ਡੇਟ ਜਿਹੜੀ ਹੈ ਸਤਾਈ ਜਨਵਰੀ ਦੀ ਪੈ ਗਈ ਜੀ।
ਜੀ, ਹੂੰ
ਤੁਸੀਂ ਇਹ ਦੇਖੋ ਕਿ ਪੰਜਾਬ ਸਰਕਾਰ ਤੇ ਪੰਜਾਬ even courts and this thing judiciary also should understand, ਇਹ ਜੇ ਕੇਸਾਂ ਤੇ ਆਪਾਂ ਕੇਸਿਸ ਨੂੰ ਇੰਨਾ ਲਟਕਾ ਲਟਕਾ ਕੇ ਜਿਨ੍ਹਾਂ ਨੂੰ ਸਜ਼ਾ ਦੇਣੀ ਹੈ, ਬੰਦਾ ਜਿਹੜਾ ਜਿਸ ਦੀ ਜੋ ਸਫਰ ਕਰ ਰਿਹਾ ਉਹ ਬੰਦਾ ਤੇ ਉਹ ਮਰ ਜਾਂਦਾ ਹੈ, ਮਗਰ ਇਹਨਾਂ ਨੂੰ ਸਜ਼ਾ ਉਹਨਾਂ ਤੋਂ ਬਾਅਦ ਹੁੰਦੀ ਹੈ।
ਹੂੰ ਇਹ ਮੰਡੋਰ ਕੇਸ ਉਸ ਦੀ ਤੁਸੀਂ ਗੱਲ ਕਰਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਹੋ ਸਕਦਾ ਜਾਣੂ ਨਾ ਹੁਣ, ਜਿਹੜਾ ਜਸਪ੍ਰੀਤ ਦਾ ਕੇਸ ਸੀ ਬਾਈ ਸਾਲ ਦੇ ਨੌਜਵਾਨ ਦਾ।
ਜਸ ਜੀ, ਐਬਸੋਲੂਟ ਬਿਲਕੁਲ ਜੀ, ਬਾਈ ਸਾਲ ਦੇ ਜਵਾਨ। ਤੁਸੀਂ ਮੰਨੋਗੇ ਨਹੀਂ, ਜਦੋਂ ਕਰਨਲ ਸਾਹਿਬ ਦੇ ਬੇਟੇ ਨਾਲ ਕੁੱਟਮਾਰ ਹੋਈ ਸੀ ਤੇ ਆਪਣਾ ਡੀਐਸਪੀ ਸਤਨਾਮ ਰਾਜਿੰਦਰਾ ਹਸਪੀਟਲ ਦੇ ਬਾਹਰ ਖੜੇ ਮੈਨੂੰ ਕਹਿੰਦੇ, ਮੈਂ ਮੈਂ ਕਿਹਾ ਮਤਲਬ ਇਹਨਾਂ ਨੇ ਐਨਕਾਊਂਟਰ ਕਰਕੇ ਆਏ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਉਹ ਐਨਕਾਊਂਟਰ ਕਰਕੇ ਆਏ ਸੀ ਤੇ ਥੋੜੇ ਹਾਈ ਸੀ ਔਨ ਡਰਿੰਕ, ਉਹਨਾਂ ਨੂੰ ਸਮਝ ਨਹੀਂ ਲੱਗੀ ਤੇ ਇਦਾਂ ਹੋ ਗਿਆ, ਬਟ ਹੁਣ ਤੁਹਾਨੂੰ I card ਤੇ ਵਾਪਸ ਦੇ ਹੀ ਦਿੱਤਾ ਅਸੀਂ ਤੇ ਹੁਣ ਤੁਸੀਂ you know.
ਹੂੰ
ਮੈਂ ਕਿਹਾ ਕਿ ਕਹਿੰਦੇ ਦੇਖੋ ਤੁਹਾਡਾ ਬੱਚਾ ਜਿੰਦਾ ਤੇ ਹੈ ਤੇ ਤੁਸੀਂ ਇਹਨਾਂ ਨੂੰ ਮਾਫ ਕਰ ਦਿਓ। ਰੱਬ ਕਦੇ ਵੀ ਕਿਸੇ ਨੂੰ, ਮੈਂ ਬਾਰ-ਬਾਰ ਕਹਿੰਦੀ ਹਾਂ, ਇਹ ਜੀ ਚੀਜ਼ ਨਾ ਸਾਹਮਣੇ ਲਿਆਏ ਕਿ ਸਾਡੇ ਨੌਜਵਾਨ ਬੱਚੇ ਸਾਡੇ ਸਾਹਮਣੇ ਮਰ ਜਾਣ, ਸਾਡੇ ਮੌਤ ਤੋਂ ਪਹਿਲੇ ਸਾਡੇ ਬੱਚਿਆਂ ਦੀ ਮੌਤ ਦੇਖਣੀ ਪਏ। ਕੋਈ ਵੀ ਮਾਂ ਪਿਓ ਇਹ ਨਹੀਂ ਦੇਖ ਸਕਦਾ। ਹੋਰ ਦੇਖੋ ਕਿਤੇ ਨਾ ਕਿਤੇ ਜਿਹੜਾ ਗਲਤ ਕੀਤਾ ਹੁੰਦਾ ਬੰਦਾ, ਰੱਬ ਕਹਿੰਦਾ ਨਾ, ਰੱਬ ਪਨਿਸ਼ਮੈਂਟ ਕਰਨ ਦੇ ਬਹੁਤ ਤਰੀਕੇ ਹੁੰਦੇ ਨੇ। ਅਗਰ ਦੇਖੋ ਮੈਂ ਗਲਤ ਹੁੰਦੀ ਤੇ ਤੁਹਾਨੂੰ ਲੱਗਦਾ ਮੈਂ ਸੀਬੀਆਈ ਤੇ ਇਨਕੁਆਇਰੀ ਜਦੋਂ ਅਸੀਂ ਮਾਰਕ ਕਰਨ ਕਹਿ ਰਹੇ ਹਾਂ, ਸੀਬੀਆਈ ਤੇ it is for everybody ਨਾ। ਅਸੀਂ ਗਲਤ ਹੋਏ ਤੇ ਸਾਨੂੰ ਵੀ ਸਜ਼ਾ ਮਿਲੇਗੀ ਨਾ। ਅਸੀਂ ਜਿਹੜਾ ਇੰਨਾ ਕੇਸ ਹੈ, media, it's not a normal matter, ਇਹ ਕੋਈ ਛੋਟੀ ਗੱਲ ਨਹੀਂ ਸੀਗੀ। ਕਰਨਲ ਸਾਹਿਬ ਤੁਹਾਡੇ ਪੰਜਾਬ ਮਤਲਬ ਆਈਜੀ ਤੋਂ ਵੀ ਸੀਨੀਅਰ ਆਫੀਸਰ ਹੈਗੇ ਨੇ, ਤੁਸੀਂ ਉਹਨਾਂ ਨੂੰ ਹੱਥ ਚੱਕ ਰਹੇ ਹੋ ਔਰ ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਹੈ ਕਿ ਉਹਨਾਂ ਦੀ ਵਾਈਫ ਨੂੰ ਪੁਲਿਸ ਸਟੇਸ਼ਨ ਤੇ ਤੁਸੀਂ ਧਮਕਾ ਰਹੇ ਹੋ ਕਿ ਤੁਸੀਂ ਪਟਿਆਲੇ ਰਹਿਣਾ ਤੇ ਜਾਂ ਤੁਸੀਂ ਕ੍ਰਾਸ ਪਰਚਾ ਹੋ ਜਾਏਗਾ। ਮੈਨੂੰ ਤੇ ਇਹ ਵੀ ਨਹੀਂ ਪਤਾ ਸੀ ਸੰਦੀਪ ਜੀ ਕਿ ਕ੍ਰਾਸ ਪਰਚਾ ਕੀ ਹੁੰਦਾ।
ਹੂੰ ਹੂੰ
ਮੈਂ ਹਸਬੰਡ ਨੂੰ ਆ ਕੇ ਬੋਲਿਆ, ਉਹ ਕਹਿੰਦੇ ਕਿ ਕ੍ਰਾਸ ਪਰਚਾ ਹੋ ਜਾਏਗਾ ਤੇ ਤੁਸੀਂ ਸਾਡੇ ਕੋਲੋਂ ਮਾਫੀ ਮੰਗ ਰਹੇ ਹੋਗੇ।
ਹੂੰ
ਤੇ ਮੇਰੇ ਹਸਬੰਡ ਨੂੰ ਵੀ ਇਹ ਨਹੀਂ ਪਤਾ ਸੀ ਕ੍ਰਾਸ ਪਰਚਾ ਕੀ ਹੁੰਦਾ। ਇਹ ਤੇ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਜਿਹੜਾ ਐਫ ਆਈ ਆਰ ਪੈਂਹਠ ਇਹਨਾਂ ਨੇ ਕੀਤੀ ਸੀ, ਉਸ ਨੂੰ ਕਹਿੰਦੇ ਸੀ ਕ੍ਰਾਸ ਪਰਚਾ ਹੋ ਜਾਏਗਾ। ਤੇ ਦੇਖੋ ਤੁਸੀਂ ਐਮ ਐਲ ਆਰ ਝੂਠੀ ਕੱਟੀ।
ਹੂੰ
ਮੈਂ ਸੀ ਡੀ ਆਰ ਲੋਕੇਸ਼ਨਸ ਕੋਰਟ ਤੋਂ ਲਈ ਸੀਗੀ, ਇਹਨਾਂ ਦੀ ਲੋਕੇਸ਼ਨ ਉੱਥੇ ਆਂਦੀ ਹੀ ਨਹੀਂ ਹੈ।
ਹੂੰ ਹੂੰ
ਐਮ ਐਲ ਆਰ ਵਾਲਾ ਜਿਹੜਾ ਪਵਨ ਮਿੱਤਲ ਸੀ ਡਾਕਟਰ, ਉਹ ਭੱਜਿਆ ਹੋਇਆ ਸੀ। ਹੁਣ ਜਾ ਕੇ ਸੀਬੀਆਈ ਨੇ ਬੁਲਾਇਆ ਤੇ ਆਇਆ, ਯੂਟੀ ਤੇ ਆਇਆ ਹੀ ਨਹੀਂ ਸੀ।
ਹੂੰ
ਹੁਣ ਇਹ ਦੋ ਚਾਰ ਦਿਨ ਪਹਿਲੇ ਪਹੁੰਚਿਆ ਹੁਣ।
ਇਹ ਉਸ ਡਾਕਟਰ ਨੂੰ ਸੀਬੀਆਈ ਤਲਬ ਕਰ ਚੁੱਕੀ ਹੈ ਜਿਨ੍ਹਾਂ ਨੇ ਗਲਤ ਰਿਪੋਰਟ ਬਣਾਈ ਸੀ ਕਹਿ ਰਹੇ ਹੋ?
ਜੀ ਬਿਲਕੁਲ, ਸਾਰਿਆਂ ਨੂੰ ਕਰ ਚੁੱਕੀ ਹੈ।
ਹੂੰ
ਵਿਟਨੈਸਸ ਹੋਰ ਐਵੀਡੈਂਸ ਜਿੰਨੇ ਸੀਗੇ ਉਹ ਕਰ ਰਹੇ ਨੇ ਔਰ ਆਪਣਾ they are doing their work.
ਹੂੰ
ਬਾਕੀ justice will be served as we ਦੇਖੋ, ਇਹ ਲੜਾਈ ਇਹੋ ਜਿਹੀ ਹੈ ਕਿ ਖਾਲੀ ਅੱਜ ਇਹ ਮੇਰੇ ਲਈ ਜਸਟਿਸ ਨਹੀਂ ਹੈ, ਇਹ ਪੂਰੇ ਪੰਜਾਬ ਲਈ ਜਸਟਿਸ ਹੈ।
ਹੂੰ ਜਿਵੇਂ ਤੁਸੀਂ ਇਸ ਕੇਸ ਵਿੱਚ ਅਜੇ ਵੀ ਉਮੀਦ ਵਿੱਚ ਹੋ ਕਿ ਕੁਝ ਤਾਂ ਨਤੀਜਾ ਨਿਕਲੂ, ਮੈਂ ਅਖੀਰ ਤੇ ਇੱਥੇ ਤੁਹਾਡੇ ਤੋਂ ਇਹੀ ਗੱਲ ਪੁੱਛਣੀ ਹੈ, ਜਿਵੇਂ ਆਪਾਂ ਸ਼ੁਰੂਆਤ ਕੀਤੀ ਸੀ ਕਿ ਕੁਝ ਅਫਸਰ ਜਿਨ੍ਹਾਂ ਨੇ ਅਠਾਈ ਤੀਹ ਸਾਲ ਪਹਿਲਾਂ ਕਾਰਨਾਮੇ ਕੀਤੇ, ਅੱਜ ਉਹਨਾਂ ਦਾ ਅੰਤ ਮਾੜਾ ਹੋਇਆ। ਇਹ ਅੰਤ ਜਿਨ੍ਹਾਂ ਦਾ ਮਾੜਾ ਹੋ ਰਿਹਾ ਕਿ ਮੌਜੂਦਾ ਸਮੇਂ 'ਚ ਪੁਲਿਸ ਅਧਿਕਾਰੀ ਉਹਨਾਂ ਤੋਂ ਵੀ ਕੋਈ ਸੇਧ ਲੈਣ ਲਈ ਤਿਆਰ ਨਹੀਂ ਤੁਹਾਡੇ ਹਿਸਾਬ ਨਾਲ?
ਜੀ, ਸਭ ਤੋਂ ਮੈਂ ਇਸੀ ਚੀਜ਼ ਨੂੰ ਇੱਕ ਪੁਆਇੰਟ ਆਊਟ ਕਰਨਾ ਚਾਹਾਂਗੀ ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੂੰਗੀ ਕਿ ਆਪਾਂ ਨੂੰ ਇਕੱਠੇ, ਜਿਹੜੇ ਬੰਦੇ ਲੜ ਰਹੇ ਨੇ ਜਸਟਿਸ ਲਈ, ਸਾਨੂੰ ਇਕਜੁੱਟ ਹੋ ਕੇ ਪੰਜਾਬ, ਸਾਨੂੰ ਸਾਰਿਆਂ ਨੂੰ ਇਕੱਠੇ ਇਹ ਲੜਾਈ ਲੜਨੀ ਪਊਗੀ ਅਗਰ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ।
ਹੂੰ ਹੂੰ
ਤੁਸੀਂ ਦੇਖੋਗੇ ਪੰਜਾਬ ਡਿਵੈਲਪਮੈਂਟ ਦੀ ਜਗ੍ਹਾ ਥੱਲੇ ਹੀ ਡਿੱਗਦਾ ਜਾ ਰਿਹਾ। ਆਪਾਂ ਸਾਰੇ, ਸਾਡਾ ਸਾਰਾ ਪੰਜਾਬ ਦੇ ਯੂਥ ਹੀ ਖਤਮ ਕਰ ਦੇਣਗੇ, ਹੈ ਸਾਰਿਆਂ ਨੂੰ ਜੇਲ੍ਹ 'ਚ ਐਨਕਾਊਂਟਰ ਕਰ ਦੇਣਗੇ ਜਾਂ ਸਾਰਿਆਂ ਨੂੰ ਜੇਲ੍ਹ 'ਚ ਪਾ ਦੇਣਗੇ, ਤੇ ਸਾਡਾ ਪੰਜਾਬ ਤੇ ਬਚੇਗਾ ਕੌਣ?
ਹੂੰ ਹੂੰ ਹੂੰ
ਸਾਡੇ ਜਿਹੇ ਜੇ ਓਲਡ ਏਜ ਪੀਪਲ ਜਾਂ ਸਾਡੇ ਪੇਰੈਂਟਸ ਜਿਹੜੇ ਜਿਨ੍ਹਾਂ ਨੇ ਕੁਝ ਸਾਲਾਂ ਚਲੇ ਜਾਣਾ।
ਹੂੰ
ਪੰਜਾਬ ਦੇ ਕੋਈ ਯੂਥ ਪੰਜਾਬ 'ਚ ਰਹਿਣ ਨੂੰ ਤਿਆਰ ਨਹੀਂ ਅੱਜ।
ਔਰ ਹੜ੍ਹਾਂ ਦੀ ਸਥਿਤੀ ਵਿੱਚ ਤਾਂ ਪੰਜਾਬ 'ਚ ਇਹ ਵੀ ਪਤਾ ਲੱਗਿਆ ਕਿ ਲੋਕ ਹੀ ਲੋਕਾਂ ਨਾਲ ਖੜਦੇ ਆ, ਕੋਈ ਵੱਡੇ ਅਹੁਦਿਆਂ ਤੇ ਬੈਠਾ ਨਹੀਂ ਪੁੱਛਦਾ ਬਾਤ।
ਪੰਜਾਬ ਦੇ ਜੀ ਮੈਂ ਤੁਹਾਨੂੰ ਦੱਸਾਂ, ਵੱਡੇ ਅਹੁਦਿਆਂ ਤੇ ਜਾ ਕੇ ਮੈਂ I have also given relief funds ਲਈ ਮੈਂ ਹੈਲਪ ਕੀਤਾ ਪੰਜਾਹ ਹਜ਼ਾਰ ਰੁਪਇਆ। ਮੈਂ ਕੰਪ ਮੈਂ ਤੁਹਾਨੂੰ ਯਾਦ ਹੋਣਾ ਕਿਹਾ ਸੀ, ਮੈਂ ਆਫਿਸ ਚਲਾਨੀ ਆ ਪੰਦਰਾਂ ਸਾਲ ਤੋਂ, ਮੈਂ ਇੱਕ ਇਕੱਲੇ ਚਲਾਨੀ ਆ as a lady, forwarding company ਹੈਗੀ ਹੈ ਮੇਰੀ। ਮੈਂ ਦਸਵਾਂ ਕੱਢਦੀ ਸੀਗੀ, ਭੰਡਾਰੇ, ਮਤਲਬ ਹੈਲਪ ਕਰਦੀ ਸੀ। I have decided ਉਹ ਦਸ ਮਾਹ ਮੈਂ ਪੰਜਾਬ ਦੇ ਪੀੜਿਤ ਪਰਿਵਾਰਾਂ ਨੂੰ ਹੈਲਪ ਕਰਨ ਲਈ ਕੱਢੂੰਗੀ। ਖਾਲੀ ਫਲੱਡ ਨਹੀਂ, ਜਿਹੜੇ ਕੁਝ ਫੈਮਲੀਜ਼ ਹਨ ਜਿਨ੍ਹਾਂ ਦੇ ਹਸਬੈਂਡਸ, ਜਿਨ੍ਹਾਂ ਕੋਲ ਕੋਰਟ 'ਤੇ ਜਾਣ ਦੀ ਫੀਸ ਨਹੀਂ ਹੁੰਦੀ। ਮੈਂ ਆਲਰੇਡੀ, ਤੁਹਾਨੂੰ ਪਤਾ, ਬਹੁਤ ਸਾਰੇ ਕੇਸਿਸ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਜ਼ਰੂਰੀ ਨਹੀਂ ਹੈ ਹਰ ਕੇਸ ਨੂੰ ਮੀਡੀਆ 'ਚ ਲਿਆਉਣ ਦੀ, ਕਿਉਂਕਿ ਨਾ ਮੈਨੂੰ ਕੋਈ ਪੋਲੀਟੀਸ਼ੀਅਨ ਬਣਨਾ ਹੈ, ਨਾ ਮੈਨੂੰ ਉਹ ਮੈਨੂੰ ਹੈਲਪ ਕਰਨੀ ਹੈ।
ਜੇ ਤੁਸੀਂ ਇਹ ਜਨਤਾ ਦਰਬਾਰ ਦਿਖਾ ਵੀ ਦਿੱਤਾ, ਤੁਹਾਡੇ ਤੇ ਫਿਰ ਸਵਾਲ ਉਹੀ ਹੋਣਾ ਹੈ ਕਿ ਮੈਡਮ ਜੀ ਸੀਟ ਭਾਲਦੇ ਆ।
ਮੈਨੂੰ ਗੱਲ ਸੁਣੋ, ਸੀਟ ਭਾਲਦੇ ਤੇ ਹੁਣ ਤੇ ਅੱਠ ਮਹੀਨੇ, ਸੱਤ ਮਹੀਨੇ ਹੋ ਗਏ ਮਾਰਚ ਤੋਂ। ਤੁਸੀਂ ਮੈਨੂੰ ਕਿਹੜਾ ਅੱਜ ਤੱਕ ਕੋਈ ਪੋਲੀਟੀਕਲ ਪਾਰਟੀ ਨਾਲ ਮਿਲਦੇ ਦੇਖ ਲਿਆ ਜਾਂ ਗੱਲ ਕਰਦੇ ਦੇਖ ਲਿਆ?
ਹੂੰ
ਔਰ ਆਈ I have ਨੋ, ਮੈਂ ਤੁਹਾਨੂੰ ਪਹਿਲੇ ਵੀ ਕਿਹਾ, I am a social activist. ਮੈਂ ਪੰਜਾਬ ਲਈ ਇੱਕ ਆਵਾਜ਼ ਬਣ ਕੇ, ਮੇਰੇ ਫਾਦਰ ਇਨ ਲਾ ਮੈਨੂੰ ਭਾਗੋ ਮਾਈ ਕਹਿੰਦੇ, ਕਹਿੰਦੇ ਤੂੰ ਪੰਜਾਬ ਦੀ ਭਾਗੋ ਮਾਈ, ਕਿਉਂਕਿ ਮੈਨੂੰ ਸ਼ਾਇਦ ਰੱਬ ਨੇ ਇਹ ਇਨਸੀਡੈਂਟ ਹੀ ਸਾਡੇ ਸਿਰ ਇਸ ਕਰਕੇ ਪਾਇਆ ਕਿ ਮੈਂ ਪੰਜਾਬ ਲਈ ਆਵਾਜ਼ ਬਣਾ। ਮੈਂ ਚਾਹੁੰਦੀ ਹਾਂ ਅਸੀਂ ਸਾਰੇ ਇੱਕ ਆਵਾਜ਼ ਬਣੀਏ, ਕਿਉਂਕਿ ਇਹ ਸੀਟਾਂ ਸਾਡੇ ਕਹਿਣ ਤੇ ਉਹਨਾਂ ਨੂੰ ਮਿਲਦੀਆਂ, ਸਾਡੇ ਵੋਟਾਂ ਨਾਲ ਮਿਲਦੀਆਂ। ਜਦੋਂ ਪੰਜਾਬ ਦੀ ਪਬਲਿਕ ਸਾਡੇ ਲਈ ਇਹ ਕੁਝ ਨਹੀਂ ਕਰਨਗੇ ਤੇ ਅਸੀਂ ਇਹਨਾਂ ਨੂੰ, ਅਸੀਂ ਜਿਨ੍ਹਾਂ ਨੂੰ ਬਿਠਾਇਆ, ਸਾਡਾ ਹੀ ਫਰਜ਼ ਬਣਦਾ ਇਹਨਾਂ ਨੂੰ ਉਤਾਰਨਾ ਵੀ। ਪੰਜਾਬ ਲਈ ਭਵਿੱਖ ਦੇਖਣਾ ਹੈ, ਅਸੀਂ ਆਪਣਾ ਭਵਿੱਖ ਨਹੀਂ ਦੇਖਣਾ, ਅਸੀਂ ਆਪਣੇ ਯੂਥ ਦਾ ਭਵਿੱਖ ਦੇਖਣਾ। ਅਗਰ ਹਰ ਘਰੋਂ ਬੱਚੇ ਹੀ ਮਾਰ ਦਿੱਤੇ ਗਏ ਔਰ crime, what right does police have law and order maintain ਕਰਨ ਦਾ? ਤੁਸੀਂ ਕਰਨਲ ਸਾਹਿਬ ਦੇ ਕੇਸ ਤੇ ਦੇਖੋ, ਇਹ ਚਾਰੋਂ ਅਧਿਕਾਰੀ ਉਸ ਏਰੀਆ ਦੇ ਇੰਚਾਰਜ ਹੀ ਨਹੀਂ ਸੀਗੇ ਜਿੱਥੇ ਆ ਕੇ ਉਹ ਬਦਤਮੀਜ਼ੀ ਕਰ ਰਹੇ ਸੀਗੇ ਔਰ ਨਸ਼ੇ ਨਾਲ ਧੁੱਤ ਸੀ। ਯੂਨੀਫਾਰਮ ਦੀ ਦੇਖੋ, ਸਭ ਤੋਂ ਵੱਡੀ ਗੱਲ ਹੈ, ਇਹਨਾਂ ਨੂੰ ਤੁਸੀਂ ਬਹੁਤ ਸਾਰੇ ਆਰਮੀ ਕੈਂਟੋਨਮੈਂਟਸ ਵੇਖੀ ਵੀ ਗਏ ਹੋਗੇ, ਯੂਨੀਫਾਰਮ ਦਾ ਅਹੰਕਾਰ ਨਹੀਂ ਹੋਣਾ ਚਾਹੀਦਾ।
ਜੀ।
ਯੂਨੀਫਾਰਮ ਨੂੰ ਆਪਣਾ ਮਾਨ ਔਰ ਇੱਜ਼ਤ ਸਮਝਣਾ ਚਾਹੀਦਾ। ਕੋਈ ਵੀ ਯੂਨੀਫਾਰਮ ਹੋਏ, ਵੈਦਰ ਤੁਹਾਡੀ ਹੋਏ ਵਾਈਟ ਕਾਲਰ ਜੌਬ ਜਾਂ ਮੇਰੀ ਹੋਏ, ਜਦੋਂ ਮੈਂ ਇਸ ਚੇਅਰ ਤੇ ਬੈਠੀ ਹਾਂ, ਮੈਨੂੰ ਇਸ ਚੇਅਰ ਨਾਲ ਜਸਟਿਸ ਕਰਨਾ ਹੈ।
ਹੂੰ
ਝੂਠ ਫਰੇਬ ਬਹੁਤ ਦਿਨ ਨਹੀਂ ਚੱਲਦਾ। ਝੂਠ ਫਰੇਬ ਦਾ ਅੰਤ ਹੋਰ ਆਪਾਂ ਇੱਥੇ ਹੀ ਪੂਰਾ ਕਰਨਾ ਹੁੰਦਾ ਹੈ। ਇਹ ਕਹਿਣ ਦੀ ਗੱਲ ਹੈ ਕਿ ਉੱਪਰ ਜਾ ਕੇ ਸਜ਼ਾ ਮਿਲਦੀ ਹੈ, ਸਜ਼ਾ ਇੱਥੇ ਹੀ ਮਿਲਦੀ ਹੈ, ਜਿਹੜਾ ਤੁਸੀਂ ਦੇਖ ਹੀ ਲਿੱਤਾ ਸਰਹਿੰਦ ਦੇ ਕੇਸ ਤੇ।
ਹੂੰ
ਬੰਦੇ ਦੇ ਡੀਡਸ ਇੰਨੇ ਅੱਛੇ ਹੋਣੇ ਚਾਹੀਦੇ ਹਨ ਕਿ ਕੱਲ ਜਦੋਂ ਤੁਸੀਂ ਮਰੋ ਤੇ ਜਿੱਥੇ ਸੌ ਬੰਦਾ ਆ ਕੇ ਖੜਾ ਹੋਏਗਾ ਨਾ, ਤੁਹਾਡੇ ਲਈ ਇੱਕ ਹੰਝੂ ਕੱਢੇਗਾ ਨਾ, ਉਹ ਤੁਸੀਂ ਕਮਾਇਆ ਹੈ।
ਹੂੰ
ਕਮਾਈ ਉਹ ਹੁੰਦੀ ਹੈ ਜਿੱਥੇ ਸੌ ਬੰਦਾ ਤੁਹਾਡੇ ਮਰਨ ਤੋਂ ਬਾਅਦ ਆ ਕੇ ਤੁਹਾਨੂੰ ਲਾਸਟ ਰਾਈਟਸ ਤੇ ਤੁਹਾਡੇ ਲਈ ਖੜਾ ਹੋਏ ਔਰ ਇੱਕ ਹੰਝੂ ਤੁਹਾਡੇ ਲਈ ਗਿਰਾਏ।
ਹੂੰ ਤੁਸੀਂ ਇਸ ਕੇਸ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
Thank you.